ਫੇਰ ਦੱਸ ਅੱਡੀ ਚ ਕਿੱਡੀ ਗੱਲ ਹੋ ਗਈ ਯਾਰ, ਤੁਸੀਂ ਤਾਂ ਕਮਾਲ ਕਰ, ਤੁਸੀਂ ਤਾਂ ਸਾਰੇ ਜਣੇ ਮੇਰੇ ਉੱਤੇ ਚੜ ਕੇ ਖੜ ਗਏ ਹੋ।
ਤੇ ਤੂੰ ਚੰਗਾ ਵੀ ਕੀ ਆਖਿਆ ਉੱਥੇ ਬਾਈ? ਸਾਰਾ ਜਿੰਨਾ ਕਰਿਆ ਇਹਨੇ ਉਹਨਾਂ ਦਾ ਪੱਖ ਕਰਿਆ, ਸਾਨੂੰ ਤਾਂ ਇਹਨੇ ਕਿਸੇ ਗੱਲ 'ਚ ਪੁੱਛਿਆ ਨਹੀਂ। ਖਾਓ ਬਿਸਕੁਟ ਬਸ ਪੱਕ ਹੋ ਗਿਆ, ਪੱਕ ਹੋ ਗਿਆ। ਬਿਸਕੁਟ ਖਾ ਕੇ ਪੱਕ ਠੱਕ ਹੁੰਦੇ ਹੁੰਦੇ ਆ।
ਪੱਕ ਠੱਕ ਕਰਕੇ ਭੈਣ ਜੀ ਮੇਰੀ ਗੱਲ ਸੁਣੋ, ਘਰ ਬਾਰ ਵਧੀਆ, ਹੋਰ ਦੱਸ ਤੁਹਾਨੂੰ ਕੀ ਚਾਹੀਦਾ?
ਕਿੱਥੇ ਵਧੀਆ ਘਰ ਮਾਮਾ, ਤੂੰ ਐਵੇਂ ਕਮਲ ਮਾਰੀ ਨਾ, ਘਰ ਪਾਟਿਆ ਪਿਆ ਸਾਰਾ, ਤਰੇੜਾਂ ਆਈਆਂ ਪਈਆਂ ਆਈਆਂ ਹੈ।
ਬੇ ਮੁੰਡਿਆ,
ਕੀ ਉੱਥੇ ਕੋਈ ਕੋਈ ਬੈੱਡ ਨਹੀਂ, ਕੋਈ ਵਾਸਤਾ ਨਹੀਂ, ਸੱਤ ਅੱਠ ਮੰਜੇ ਆਏ ਗੱਲੇ, ਉੱਥੇ ਕੀ ਕਰਨਗੇ ਜਾ ਕੇ?
ਬਿਜਲੀ ਦੀ ਤਾਰ ਦੀ ਛਾਂ ਜਾਂਦੀ
ਉਹ ਕੋਈ ਨਹੀਂ, ਆਪਾਂ ਦੇ ਦਿਆਂਗੇ ਸਮਾਨ, ਕਰ ਦਿਓ ਕੋਈ ਨਹੀਂ ਰਿਸ਼ਤਾ, ਜੇ ਮਾਮਾ ਹੁਣ ਕਹਿੰਦਾ ਵੇਖ ਕੇ ਆਇਆ
ਉਹ ਨਹੀਂ ਬਈ, ਅਸੀਂ ਸਾਰਾ ਕੁਝ ਨਾਲ ਹੀ ਗਏ ਸੀ, ਦੇਖ ਕੇ ਆਏ ਆਂਗੇ, ਇਹਨਾਂ ਨੂੰ ਪੁੱਛ ਲਓ ਲੈ।
ਕੁੱਤੀ ਜਿੰਨਾ ਥਾਂ, ਕੁੱਤੀ ਜਿੰਨਾ ਥਾਂ, ਕਿੰਨੇ ਕੁ ਦੇ ਦੇਂਗਾ ਬਾਈ ਤੂੰ ਰੁਪਈਏ? ਗੱਪੀ ਬੰਦੇ ਆ, ਬਿਆਨ ਤਾਂ ਰਲਦੇ ਨਹੀਂ ਉਹਨਾਂ ਦੇ।
ਬੇ ਮੁੰਡਿਆ।
ਹਾਂ।
ਯਾਰ ਕਿਹੜੀ ਗੱਲ ਤੇ ਯਾਰ, ਮੇਰੀ ਗੱਲ ਤੂੰ ਸਮਝਦਾ ਨਹੀਂ, ਫਿਰ ਉਹੀ ਗੱਲ।
ਤੇਰੀ ਗੱਲ ਕੀ ਸਮਝਾਂ?
ਉਹ ਬਾਈ ਤੂੰ ਆਪਦੀਆਂ ਆਪਦੀਆਂ ਆਪ ਹੀ ਚਲਾਈ ਜਾਨਾਗਾ।
ਮਾਮਾ ਮੇਰੀ ਗੱਲ
ਮੇਨ ਰੋਡ ਤੇ ਥਾਂ ਗਾ ਉਹਨਾਂ ਦਾ, ਤੁਸੀਂ ਦੇਖੋ ਥਾਂ ਕਿੰਨਾ ਮਹਿੰਗਾ ਗਾ।
ਥਾਂ ਆਪਾਂ ਇਹ ਦੇਖਿਆ ਤਾਂ ਨਹੀਂ, ਮੇਰੀ ਗੱਲ ਸੁਣ, ਉਹ ਮੈਨੂੰ ਕਹਿੰਦਾ, ਮੈਂ ਕਿਹਾ ਜੋ ਪੁੱਛਿਆ, ਮੈਂ ਕਿਹਾ ਜਵਾਕ ਵੀ ਮੁੰਡਾ ਕੀ ਕਰਦਾ, ਅੱਗੇ ਮੁੰਡਾ ਕੋਈ ਹਜੇ ਤਾਂ ਪੜ੍ਹਿਆ ਹੈਗਾ, ਦਸਵੀਂ ਕਰੀ ਆ, ਠੀਕ ਹੈ, ਇਹ ਤੋਂ ਬਾਅਦ ਅੱਗੇ ਹੁਣ ਖੇਤੀ ਕਰਦਾ। ਜੋ ਉਸ ਤੋਂ ਬਾਅਦ ਵਿੱਚ ਉਹਦੀ ਮਾਂ ਨੇ ਗੱਲ ਕਰੀ, ਉਹ ਕਹਿੰਦੀ ਬਾਰਾਂ ਪੜ੍ਹੀਆਂ, ਬੀਏ ਕਰੀ ਵੀ ਆ।
ਉਹਨੇ ਤਾਂ ਆ ਗੱਲ ਕਹੀ ਹੀ ਨਹੀਂ, ਉਹਨੇ ਤਾਂ ਐਡੀ ਗੱਲ ਕਹੀ ਨਹੀਂ ਵੀ ਮੁੰਡਾ ਦਸ ਪੜਿਆ, ਉਹਨਾਂ ਨੇ ਤਾਂ ਮੈਨੂੰ ਕਿਹਾ ਮੁੰਡਾ ਬੀਏ ਪਾਸ।
ਬਾਅਦ ਚ ਕਿਹਾ, ਬਾਅਦ ਚ ਕਿਹਾ, ਬਾਅਦ ਚ
ਬੀਏ ਪਾਸ ਹੀ ਆ ਮੁੰਡਾ। ਮੇਰੀ ਗੱਲ ਸੁਣ, ਉਹਨਾਂ ਕੋਲ ਜ਼ਮੀਨ ਵੀ ਹੈਗੀ ਹੈ, ਬੀਏ ਪਾਸ ਆ ਮੁੰਡਾ, ਲੱਗ ਜੂਗਾ ਮੁੰਡਾ। ਪਤਾ ਕਿੰਨਾ ਨਰਮ ਹੈ, ਥੋੜਾ ਤਾਂ ਭਾਈ ਪਸੰਦ ਹੀ ਨਹੀਂ।
ਉਹ ਗੱਲ ਸੁਣੋ ਜੀ।
ਗੱਲ ਸੁਣੋ ਬਾਈ ਜੀ, ਆਹ ਤਾਈ ਨੇ ਹੁਣ ਤੱਕ ਇੰਨੇ ਰਿਸ਼ਤੇ ਕਰਾਏ, ਅੱਜ ਤੱਕ ਕੋਈ ਮਾੜਾ ਰਿਸ਼ਤਾ ਨਹੀਂ ਨਿਕਲਿਆ, ਹੁਣ ਕਿਵੇਂ ਮਾੜਾ ਕਰਾ
ਨਾਲੇ ਮਾਮਾ ਵਿੱਚ ਜਾਂਦਾ ਜਦੋਂ, ਫਿਰ ਕਿਹੜਾ ਰਿਸ਼ਤਾ ਮਾੜਾ?
ਉਹ ਮਾਮਾ ਤੂੰ ਪੈਸੇ ਤਾਂ ਲਾਉਣੇ ਨਹੀਂ, ਪੈਸੇ ਤਾਂ ਅਸੀਂ ਲਾਉਣੇ ਆ।
ਯਾਰ ਪੈਸੇ ਤੁਸੀਂ ਲਾਉਣੇ, ਫਿਰ ਤੂੰ ਕਿਹੜਾ ਕੱਲਾ ਲਾ ਦੇਂਗਾ?
ਉਹਦਾ ਫਿਰ ਮੱਝ ਗਾਂ ਕੀ, ਉਹਦਾ ਮੱਝ ਗਾਂ ਦਾ ਰੱਸਾ ਫੜਾਉਣਾ, ਕੁੜੀ ਆ ਧੀ ਆ, ਐਡੀ ਕਰੀ ਆ ਪਾਲ ਕੇ ਉਹ।
ਕਿਵੇਂ ਲੱਗਿਆ ਤੂੰ ਦੱਸ।
ਮੈਂ ਤੈਨੂੰ ਉਹੀ ਦੱਸਦਾ ਮਾਂ, ਠੀਕ ਹੈ, ਆਹ ਤਾਈ ਬੈਠੀ ਆ, ਇਹ ਵੀ ਗੱਪ ਮਾਰੀ ਜਾਂਦੀ ਆ। ਪਹਿਲਾਂ ਤਾਂ ਇਹਨੇ ਜਾ ਕੇ ਕਿਹਾ, ਖੜ ਜਾ ਮੈਂ ਤੈਨੂੰ ਗੱਲ ਦੱਸਦਾ, ਪਹਿਲਾਂ ਤਾਂ ਇਹਨੇ ਜਾ ਕੇ ਕਿਹਾ, ਕਹਿੰਦੇ ਉਹਨਾਂ ਦੇ ਘਰ ਘਰ ਪਈ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਵਿੱਚ ਉਹ ਕਹਿੰਦੇ, ਉਹਦੀ ਮਾਂ ਕਹਿੰਦੀ ਕਹਿੰਦੀ ਇਸ ਤਾਂ ਹਜੇ ਘਰ ਪਾਉਣ ਨਹੀਂ ਲੱਗੇ, ਸਾਡੇ ਮੁੰਡੇ ਦੋਵੇਂ ਇਕੱਠੇ ਰਹਿਣਗੇ। ਠੀਕ ਹੈ, ਇਕੱਠੇ ਰਹਿਣਗੇ, ਇੱਕ
ਮੇਰੀ ਗੱਲ ਸੁਣ, ਤੁਸੀਂ ਐਂ ਗੱਲ, ਇੱਕ ਮਿੰਟ ਸੁਣ ਲੈ, ਸੁਣ ਲੈ ਪਹਿਲਾਂ ਗੱਲ ਮੇਰੀ ਸੁਣ ਲਓ ਗੱਲ।
ਮਾਮੇ ਦੀ ਸੁਣ ਲਓ।
ਉਹਨਾਂ ਨੇ ਐ ਕਿਹਾ ਸੀ ਨਾ ਵੀ ਉੱਥੇ ਮੇਨ ਰੋਡ ਦੇ ਉੱਤੇ ਜਗ੍ਹਾ ਲੈ ਕੇ ਰੱਖੀ ਵੀ ਇਹ ਭਰਤ ਪਈ ਹੋਈ ਹੈ ਖੇਤ 'ਚ, ਇਹੀ ਕਿਹਾ ਸੀ?
ਹਾਂ, ਖੇਤ 'ਚ, ਹਾਂ।
ਠੀਕ ਹੈ ਵੀ ਘਰ ਪਾਉਣ ਲੱਗਣਾ।
ਲੱਗਣਾ,
ਉਹਨਾਂ ਨੇ ਐ ਤਾਂ ਕਿਹਾ ਨਹੀਂ ਵੀ ਅਸੀਂ ਅ, ਅੱਧਾ ਪਾ ਲਿਆ। ਉਹ ਕਹਿੰਦੇ ਵੀ ਭਰਤ ਪਾਈ ਪਈ ਐ, ਥਾਂ ਕੇ ਦੇਖ ਲਓ, ਹਜੇ ਨਿਵਾਂ ਕੱਢੀਆਂ ਪਈਆਂ, ਭਾਈ ਲੱਗਣਾ ਹਜੇ ਘਰ।
ਨਾਲੇ ਮਾਮਾ ਜੀ, ਆਪਾਂ ਪੁਰਾਣੇ ਘਰ ਚ ਰਹਿੰਦੇ ਸੀ, ਕਿਹੋ ਜਿਹਾ ਘਰ ਚ ਹੁਣ ਆਪਾਂ ਵੀ ਤਾਂ ਹੁਣ
ਆ ਮੇਰੀ ਗੱਲ ਸੁਣ, ਐਡੀ ਕੋਠੀ ਐਡੀ ਕੋਠੀ ਪਾ ਕੇ ਆਪਾਂ ਬਹਿਨੇ ਤਾਂ ਇੱਥੇ ਹੀ ਆ ਹੈ।
ਮਨਿੰਦਰ। ਬਾਈ ਤੈਨੂੰ ਸਿਆਣਾ ਕਰਕੇ ਬੁਲਾਇਆ, ਠੀਕ ਹੈ?
ਤਾਂ ਹੀ ਤਾਂ ਮੈਂ ਕਿਹਾ ਸੀ, ਮੈਂ ਇਹਨਾਂ 'ਚ ਸਿਆਣਾ
ਜੇ ਕੋਈ ਸਹੀ ਗੱਲ ਹੈ ਤਾਂ ਦੱਸ ਤੂੰ।
ਬਹੁਤ ਸਿਆਣਾ ਸੀ।
ਕੀ ਸਿਆਣਾ ਮੇਰੀ ਸਿਆਣ ਤਾਂ ਰੋਲ ਕੇ ਰੱਖਤੀ ਤੁਸੀਂ।
ਕੋਈ ਸਹੀ ਗੱਲ ਨਹੀਂ ਹੈਗੀ, ਮੈਂ ਮੈਂ ਸਹੀ ਗੱਲ ਠੀਕ ਹੈ। ਉੱਥੇ ਕੋਈ ਗੱਲਬਾਤ ਨਹੀਂ ਹੈਗੀ ਇਹ ਜੀ, ਠੀਕ ਹੈ। ਇੱਕ ਇੱਕ ਮੁੰਡਾ ਕਹਿੰਦਾ ਕਿ ਨੌਕਰੀ ਲੱਗੇ ਸਰਕਾਰੀ, ਠੀਕ ਹੈ। ਜਦੋਂ ਉਹ ਬਾਹਰ ਸਾਨੂੰ ਮੁੰਡਾ ਟੱਕਰਿਆ, ਕਹਿੰਦਾ ਮੈਂ ਤਾਂ ਬਈ ਪ੍ਰਾਈਵੇਟ ਨੌਕਰੀ ਲੱਗਿਆ ਮੈਂ। ਕਿ ਉਹਨਾਂ ਦੇ ਬਿਆਨ ਹੀ ਨਹੀਂ ਰਲਦੇ, ਕਿੱਥੇ ਪ੍ਰਾਈਵੇਟ ਕਿੱਥੇ ਸਰਕਾਰੀ।
ਹਾਂ।
ਓਹੋ।
ਚੱਲ ਅੱਜ ਅੱਜ ਪ੍ਰਾਈਵੇਟ ਆ, ਕੱਲ ਪ੍ਰਾਈਵੇਟ ਸਰਕਾਰੀ ਹੋ ਜਾਊਗਾ।
ਐਂ ਕਿਵੇਂ ਹੋਊ ਆਪਣੇ
ਗੱਲ ਤਾਂ ਸੁਣ ਲਓ ਮਾਮਾ ਜੀ, ਮਾਂ ਪਿਓ ਹੈਗੇ ਅਨਪੜ੍ਹ ਹਨਾ, ਮਾਂ ਪਿਓ ਨੂੰ ਵਿਚਾਰੇ ਨੂੰ ਕੀ ਪਤਾ ਬਾਹਰ ਅੰਦਰ ਕੀ ਪ੍ਰਾਈਵੇਟ ਹੁੰਦਾ, ਕੀ ਨੌਕਰੀ।
ਮੁੰਡਾ ਕੀ ਕੋਕ ਪੜਿਆ ਉਹ, ਦਸ ਨਹੀਂ ਪਾਸ ਉਹ ਮੁੰਡਾ, ਦਸ ਨਹੀਂ ਪਾਸ ਉਹ, ਐਂ ਤਾਂ ਬੈਠਾ ਰਿਹਾ ਐ ਇਦੂ ਤਾਂ ਤਾਂ ਹੁੰਦਾ ਨਹੀਂ।
ਸ਼ਰੀਫ ਘਰਾਂ ਦੇ ਮੁੰਡੇ ਹਾਂ ਬਹਿੰਦੇ ਹੁੰਦੇ ਆ, ਫਿਰ ਕੀ ਹੋ ਗਿਆ?
ਕੋਈ ਮਾੜਾ ਮੋਟਾ ਬੰਦੇ ਨੂੰ ਬੰਦਿਆਂ 'ਚ ਬੈਠਣ ਦੀ ਅਕਲ ਤਾਂ ਹੋਵੇ।
ਤੁਹਾਡੇ ਮੂਹਰੇ ਕੀ ਬੋਲਦਾ?
ਤਾਈ ਤਾਈ ਤੂੰ ਐਂ ਕਰ, ਆਪਦੇ ਜਵਾਕ ਦੀ ਸਹੁੰ ਖਾ ਕੇ ਦੱਸ ਵੀ ਉਹਨਾਂ ਕੋਲੇ ਬਾਰਾਂ ਕਿੱਲੇ
ਲੈ ਮੈਂ ਕਾਹਤੋਂ ਸਹੁੰ ਖਾਵਾਂ?
ਤੇ ਜੇ ਬਾਰਾਂ ਕਿੱਲੇ ਜ਼ਮੀਨ ਹੋਊਗੀ ਤਾਂ ਹੋਊਗਾ।
ਸੰਨ ਵਿਚਾਲੇ ਲੈ। ਹਾਏ ਲੈ।
ਹਾਂ।
ਤੂੰ ਭੈਣੇ ਝੂਠ ਨਾ ਬੋਲ।
ਦੇਖ।
ਉਹ ਭੈਣੇ ਤੂੰ ਇੱਕ ਮਿੰਟ, ਤੂੰ ਵੀ ਚੁੱਪ ਜਾ।
ਹਾਂ, ਤੂੰ ਕੁੜੀ ਨਾ ਡੋਬ ਸਾਡੀ।
ਗੱਲ ਸੁਣ ਲੈ ਭੈਣੇ, ਆ ਬੈਠਾ ਕੁੜੀ ਦਾ ਪਿਓ।
ਚੁੱਪ ਕਰ ਜਾ। ਹਾਂ।
ਜੇ ਕੋਈ ਉੱਨੀ ਇੱਕ ਨਿਕਲ ਗਈ ਨਾ ਕੱਲ ਨੂੰ ਮੈਨੂੰ ਫੜ ਲਿਓ, ਕਿਹੜਾ ਇੱਕ ਵਾਰ ਰਿਸ਼ਤਾ ਤਾਂ ਕਰੋ।
ਮੈਂ ਤੇਰੇ ਨਾਲ ਆਪਾਂ ਰਿਸ਼ਤਾ ਉੱਥੇ ਹੀ ਕਰਾਂਗੇ, ਠੀਕ ਹੈ?
ਐਵੇਂ ਕਰੋਗੇ ਉੱਥੇ ਤੁਸੀਂ ਸਾਡੀ ਧੀ ਦਾ?
ਮੈਨੂੰ ਬਹੁਤ ਪਤਾ।
ਹਾਂ, ਤੇਰੀ ਕੀ ਲੱਗਦੀ ਆ ਉਹ?
ਨਹੀਂ।
ਲੈ ਕਿਉਂ ਨਹੀਂ ਸਾਡੀ ਕੁਛ ਲੱਗਦੀ?
ਅਸੀਂ ਗਏ ਸੀ ਨਾਲ, ਠੀਕ ਹੈ, ਤੂੰ ਮੈਨੂੰ ਭੇਜਿਆ ਸੀ,
ਇਹ ਕਰੂਗਾ ਰਿਸ਼ਤਾ।
ਮੇਰੀ ਭੈਣ ਦੀ ਪੋਤੀ ਹੈ, ਮੇਰੀ ਕੁਛ ਵੀ ਨੀ ਲੱਗਦੀ, ਮੇਰੀ
ਮੈਂ ਤਾਂ ਜਾਂਦਾ ਜਵਾਕੜੀ ਦਾ ਰਿਸ਼ਤਾ ਅਸੀਂ ਕਰਨਾ ਨਹੀਂ ਸੀਗਾ, ਤੂੰ ਮੈਨੂੰ ਕਿਹਾ ਸੀ ਪੁੱਤ ਤੂੰ ਜਾਇਆ, ਤੇਰੇ ਕਹਿੰਦੇ ਜਾ ਕੇ ਆਇਆ, ਮੈਨੂੰ ਤਾਂ ਉੱਕਾ ਮਨਜ਼ੂਰ ਨਹੀਂ ਰਿਸ਼ਤਾ।
ਇਹ ਤਾਂ ਮਾਮਾ ਜੀ ਰਾਜੀ ਪਹਿਲਾਂ ਹੀ ਨਹੀਂ ਸੀਗੇ, ਜਾਣ ਕੇ ਨਾ।
ਹਾਂ।
ਇਹਨਾਂ ਨੇ ਤਾਂ ਮੇਰੀ ਗੱਲ ਸੁਣ, ਇਹਨਾਂ ਨੇ ਤਾਂ ਮੁੰਡਾ ਦੇ ਮੈਂ- ਇਹਨਾਂ ਨੇ ਮੁੰਡਾ ਦੇਖ ਕੇ ਉਹਦੀ ਮੂੰਹ ਮੋੜ ਲਿਆ ਸੀ।
ਝੂਠ ਨਹੀਂ ਮਾਰਦਾ।
ਹਾਂ।
ਮੁੰਡਾ ਦਾ ਮਾੜੇ ਰੰਗ ਦਾ ਪੱਕਾ ਹੈਗਾ, ਤਾਂ ਫੇਰ ਕਿੱਡੀ ਕੀ ਗੱਲ ਹੈਗੀ, ਇਹਦਾ ਤਾਂ ਗੋਰਾ ਹੀ ਹੈਗਾ।
ਗੱਲ ਕਹੀ ਇਹਨੇ ਵੀ ਗੱਲ ਰੰਗ ਦੀ ਤਾਂ ਹੈ ਹੀ ਨਹੀਂ, ਗੱਲ ਤਾਂ ਘਰ ਦੀ ਆ। ਜੇ ਬਾਰਾਂ ਕਿੱਲੇ ਜ਼ਮੀਨ ਉਹਨਾਂ ਕੋਲੇ ਹੁੰਦੀ ਤਾਂ ਘਰ ਵੀ ਦਿਸਦਾ ਵੀ ਬਾਰਾਂ ਕਿੱਲਿਆਂ ਦਾ। ਅੱਜ ਕੱਲ ਜਿਨ੍ਹਾਂ ਕੋਲੇ ਦੋ ਕਿੱਲੇ ਜ਼ਮੀਨ ਹੈ ਨਾ, ਉਹਨਾਂ ਦੀਆਂ ਵੀ ਕੋਠੀਆਂ ਖੜੀਆਂ ਕੀਤੀਆਂ ਹੋਈਆਂ ਨੇ।
ਮੈਂ ਦੱਸਦੀ ਜੀ, ਮੈਂ ਦੱਸਦੀ ਹਾਂ, ਮੇਰੀ
ਮੇਰੀ ਤੂੰ ਗਈ ਨਹੀਂ ਕਰੀ ਨਹੀਂ ਉੱਥੇ ਕੀ ਦਵਾਈਆਂ ਦੇਈ ਜਾਂਦੀ?
ਮੇਰੀ ਗੱਲ ਤਾਂ ਸੁਣ ਲਓ, ਉਹ ਕਈ ਵਾਰ ਬੰਦਾ ਪੈਸਾ ਜੋੜਦਾ ਹੁੰਦਾ ਨਹੀਂ
ਭਾਈ, ਉਹ ਮੁੰਡਾ ਸੱਚਾ ਬੋਲਦਾ।
ਓਏ ਚੁੱਪ ਕਰ ਜੋ, ਇਹਨੂੰ ਵੀ ਸੁਣ ਲਓ, ਇਹਨੂੰ ਬੋਲ ਲੈਣ ਦੇ, ਕਿਹੜਾ ਮੌਨ ਵਰਤ ਰੱਖਿਆ।
ਬਸ।
ਉਹ ਇਹਨਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਰੋਣਾ ਮਾਮਾ, ਜਦੋਂ ਕੁੜੀ ਨੇ ਕੋਈ ਚੰਦ ਚਾੜਤਾ ਉਹਦੇ ਉਹ ਵੇਖ ਲਾ ਮੰਨਾ ਫੋਟੋਆਂ ਲਿਆਇਆ ਸੀ ਖਿੱਚ ਕੇ, ਯਕੀਨ ਤਾਂ ਉਹਦੇ ਤੇ ਨਹੀਂ ਕਰਿਆ ਇਹਨਾਂ ਨੇ।
ਫਿਰ ਆਹੀ ਤਾਂ ਮੈਂ ਗੱਲ ਆਖੀ ਭੌਂਕੀ ਜਾਂਦਾ ਇਹਨਾਂ ਨੂੰ, ਗੱਲ ਸੁਣਨਾ ਹੀ ਵੀ ਕੋਈ ਕਿਸੇ ਦੀ।
ਉਹ ਬਾਈ, ਉਹ ਬਾਈ ਅਕਲ ਨੂੰ ਹੱਥ ਮਾਰੇ ਤਾਂ ਤੀਜੀ ਥਾਂ ਆਪਦੀ ਧੀ ਦੀਆਂ ਆਪ ਗੱਲਾਂ ਬਣਾਈ ਨਾ, ਸ਼ਰਮ ਕਰ ਉਹ ਤੂੰ।
ਉਹ ਭਰਾਵਾ ਫੋਟੋਆਂ ਲਿਆਂਦੀਆਂ ਸੀ।
ਓਏ ਬਈ, ਇਹ ਜਿਹੀ ਕੋਈ ਗੱਲ ਨਹੀਂ ਸੀ, ਸਾਰੀਆਂ-
ਮੁੰਡਾ ਫੋਟੋਆਂ ਲਿਆਇਆ ਸੀ ਖਿੱਚ ਕੇ।
ਫੋਟੋਆਂ ਤੇਰੀਆਂ ਮੈਂ ਬਣਾ ਦੇਣਾ।
ਸਾਨੂੰ ਦਵਾਈ ਆ, ਤੁਸੀਂ ਤਾਂ ਇੱਥੇ ਆ ਜਾਂਦੇ ਹੋ ਝੋਲਾ ਚੱਕ ਕੇ, ਅਸੀਂ ਪਿੰਡ 'ਚ ਰਹਿਣਾ।
ਹਾਂ। ਐਵੇਂ ਸਾਡੇ- ਸਾਡੇ ਨਾਲ ਕੁੜੀ ਤੋਰ ਦਿਓ, ਅਸੀਂ ਵਿਆਹ ਦਾਂਗੇ ਯਾਰ। ਹਾਂ।
ਉਹ ਤੇਰੀ ਤੁਹਾਨੂੰ ਕੁੜੀ ਨਹੀਂ ਦਿੱਤੀ।
ਸਹੀ ਗੱਲ ਆ ਫਿਰ।
ਮੈਂ ਤੇਰਾ ਜਵਾਬ, ਉਹਨਾਂ ਨਾਲ ਕੁੜੀ ਤੋਰ ਦਿਓ ਨਾ, ਉਹ ਤਾਂ ਚਾਹੁੰਦੇ ਆ ਵੀ ਜਿਹੜਾ ਸਾ- ਸਾਨੂੰ ਮਿਲੇ।
ਹਾਂ। ਨਹੀਂ ਅੱਜ ਇਹ
ਆਹੋ, ਹਿੱਸਾ ਕੀ ਕਰਨਾ ਹੈ ਬਾਈ ਉਹਨਾਂ ਨੇ?
ਹਿੱਸਾ ਤੁਸੀਂ ਰੱਖ ਲਓ।
ਗੱਲ ਸੁਣ ਬਈ, ਇਹ ਗੱਲ ਨਾ ਬਹੁਤ ਚਿਰ ਦੀ ਨਿਬੜ ਗਈ, ਤੈਨੂੰ ਉਦੋਂ ਹੀ ਮੈਂ ਦੱਸਿਆ ਸੀਗਾ, ਬਸ ਮਸਾਂ ਗੱਲ ਨਿਬੇੜੀ ਸੀ ਇਹ ਵੀ ਆਪਣੀ ਕੁੜੀ ਦੀ ਉਹ ਚ ਕੋਈ ਗਲਤੀ ਨਹੀਂ ਹੈਗੀ। ਅੱਜ ਫਿਰ ਤੁਸੀਂ ਪੁਰਾਣੀ ਗੱਲ ਛੇੜਦੇ ਹੋ, ਕੀ ਗੱਲ ਬਈ?
ਆਹ ਕਾਲਾ ਹੀ
ਮੈਂ ਵੀ ਇਹੀ ਕਹਿਣਾ ਵੀ ਉਹਦੇ ਤੁਸੀਂ ਤਾਂ ਚੱਲ ਪੜਦਾ ਪਾਤਾ, ਸਵੇਰ ਨੂੰ ਕੋਈ ਹੋਰ ਜੱਬ ਖੜਾ ਹੋ ਗਿਆ, ਤੂੰ ਪਹਿਲਾਂ ਵਿਆਹ ਦਿਓ ਤੁਸੀਂ ਕੀ ਬਾਰਾਂ ਕਿੱਲਿਆਂ ਤੋਂ ਦਸ ਕਿੱਲਿਆਂ ਤੋਂ ਲੈਣਾ, ਤੁਸੀਂ ਬਾਹਰੋਂ ਉਠਾ ਦਿਓ ਕੁੜੀ ਨੂੰ।
ਬਈ ਮੈਂ ਉਹੀ ਗੱਲ ਕਰਦਾ, ਦੇਖਣ ਗਿਆ ਸੀ ਰਿਸ਼ਤਾ, ਅੱਜ ਵਿਆਹ ਹੋ ਜਾਂਦਾ ਜੇ ਸਾਨੂੰ ਵਧੀਆ ਮੁੰਡਾ ਲੈ ਜਾਂਦਾ। ਮੇਰੀ ਗੱਲ ਸੁਣ ਲੈ ਤਾਈ, ਹੋਰ ਮੁੰਡਾ ਲੱਭ ਲਾ, ਵਧੀਆ ਘਰ ਦਾ ਹੋਊਗਾ, ਵਧੀਆ ਘਰ-ਬਾਰ ਹੋਊਗਾ, ਠੀਕ ਹੈ, ਸੋਹਣਾ ਸੁਨੱਖਾ ਮੁੰਡਾ, ਆਪਾਂ ਉੱਥੇ ਵਿਆਹ ਕਰ ਦਾਂਗੇ। ਜੇ ਐ ਇਹੋ ਜਿਹਾ ਘਰ ਲੱਭੇਂਗੀ ਟੁੱਟਿਆ ਭੱਜਿਆ, ਅਸੀਂ ਤਾਂ ਉੱਥੇ ਰਿਸ਼ਤਾ ਕਰਦੇ ਨਹੀਂ।
ਵੇ ਪੁੱਤ, ਮੈਂ ਤਾਂ ਜ਼ਬਾਨ ਕਰ ਬੈਠੀ, ਮੇਰੀ ਜ਼ਬਾਨ ਤੇ ਤਾਂ ਫੁੱਲ ਚੜਾ ਦੋ, ਮੈਂ ਕੀ ਮੂੰਹ ਦਿਖਾਉਂਗੀ ਉਹਨਾਂ ਨੂੰ?
ਨਹੀਂ ਤੇਰੀ ਜ਼ਬਾਨ ਤੇ ਫੁੱਲ ਕਿਉਂ ਅਸੀਂ ਚੜਾ ਦਈਏ? ਸਾਡੀ ਕੁੜੀ ਨੂੰ ਖੂਹ 'ਚ ਧੱਕਾ ਦੇਣਾ? ਸਾਨੂੰ ਪਤਾ ਤੇਰੀਆਂ ਜ਼ਬਾਨਾਂ ਦਾ ਲੰਬਰਦਾਰਾਂ ਦਾ ਕਿੰਨਾ ਰੌਲਾ ਪਿਆ ਹੈ।
ਨਹੀਂ, ਮੈਂ ਵੀ ਧੀ ਵਾਲੀ ਆ।
ਆਪਦੇ ਮੂੰਹੋਂ ਕਹਿੰਦੀ ਆ ਮੈਂ ਪੜ੍ਹਨਾ ਨਹੀਂ ਹੈ, ਕਹਿੰਦੀ ਮੇਰਾ ਵਿਆਹ ਕਰ ਦੋ, ਆਪਦੇ ਮੂੰਹੋਂ ਕਹੀ
ਹਾਂ, ਧੀਆਂ।
ਤੇ ਪੁੱਤ ਮੈਂ ਤਾਂ ਤੇਰੀ ਗੱਲ ਕਹੀ ਐ ਨਾ, ਇਹੀ ਪੁਰਾਣੀਆਂ ਵੰਗਾਂ ਵੱਟ ਕੇ ਬਹਿ ਗਏ, ਦੱਸ ਮੈਂ ਕੀ ਕਰਾਂ?
ਤੁਸੀਂ ਐਂ ਕਰੋ, ਕੁੜੀ ਨੂੰ ਮੁੰਡਾ ਇੱਕ ਵਾਰੀ ਦਿਖਾ ਦਿਓ, ਜੇ ਕੁੜੀ ਦੇ ਪਸੰਦ ਆ ਗਿਆ ਤਾਂ ਕਰ ਲੈ- ਕਰ ਦਿਓ, ਨਹੀਂ ਜਮਾ ਨਾ ਕਰੇ।
ਬਸ ਠੀਕ ਹੈ।
ਭਾਈ ਕੁੜੀ ਨੂੰ ਤਾਂ ਪਤਾ ਨਹੀਂ ਕੀ ਕਹਿ ਰੱਖਿਆ ਹੈ। ਕੁੜੀ ਤਾਂ ਹੁਣ ਜਿਵੇਂ ਇਹ ਕਹਿੰਦੇ ਉਵੇਂ ਹਾਂ।
ਡਰਾਤੀ।
ਉਹ ਬੇਬੇ ਤੇਰਾ ਤਾਂ- ਤੇਰਾ ਸਿਰ ਚਿੱਟਾ ਹੋ ਗਿਆ ਤੇਰਾ, ਤੂੰ ਕੋਈ ਅਕਲ ਨੂੰ ਹੱਥ ਮਾਰ ਲੈ, ਮਾਰ ਲੈ ਅਕਲ ਨੂੰ ਹੱਥ।
ਭੈਣੇ, ਤੈਨੂੰ- ਤੈਨੂੰ ਮੈਂ ਗੱਲ ਦੱਸਦਾ, ਤੂੰ ਤੂੰ ਵੀ ਮਾੜਾ ਮੋਟਾ ਅਹ, ਸਮਝ ਨਾਲ ਸੋਚ, ਜਵਾਕ ਤੇਰੇ ਸਹੀ ਕਹਿੰਦੇ ਆ। ਭਲਾਂ ਦੀ ਮੇਰੀ ਗੱਲ ਸੁਣ, ਐਡੀਆਂ ਵੱਡੀਆਂ ਕੁੜੀਆਂ ਨੂੰ ਘਰੇ ਭਾਇਆ ਜਾਂਦਾ ਕਿਤੇ? ਉਹਨਾਂ ਟਾਈਮ ਸਿਰ ਵਿਆਹ ਕੇ ਤੋਰੀ ਦਾ ਹੁੰਦਾ ਗਾ।
ਹਾਂ, ਉਹੀ ਤਾਂ ਗੱਲ ਆ।
ਉਹ ਰਿਸ਼ਤੇ ਬਰਾਬਰ ਦੇਣਾ ਹੁੰਦੇ ਹੁੰਦੇ ਆ, ਧੀ ਪੁੱਤ ਬਰਾਬਰ ਦਾ, ਘਰ ਬਰਾਬਰ ਦਾ, ਕੁਛ ਵੀ ਨਹੀਂ ਬਰਾਬਰ ਦਾ।
ਹੁਣ ਤਾਂ
ਕਿ ਬਗਾਨੇ ਦਾ ਮੂੰਹ ਮੂੰਹ ਗੋਰਾ ਹੋਵੇ ਤਾਂ ਥੱਪੜ ਮਾਰ ਮਾਰ ਲਾਲ ਕਰ ਲੋ।
ਉਹਦਾ ਤਾਂ ਕਾਲਾ ਗਾ।
ਆਏ ਓਏ ਰੱਬਾ।
ਉਹ ਕਿਹੜੇ ਵੇਲੇ ਮੇਰੇ ਮੂੰਹ ਚੋਂ ਆਹ ਗੱਲ ਨਿਕਲ ਗਈ, ਮੁੰਡੇ ਦਾ ਰੰਗ ਪੱਕਾ ਹੈਗਾ, ਹੁਣ ਉਸੇ ਗੱਲ ਨੂੰ ਫੜੀ ਬੈਠੇ ਐ।
ਤੂੰ ਵੀ ਬੈਠਾ ਰਹਿ ਬਾਈ, ਤੇਰੇ ਚਿਹਰੇ ਤੇ ਕਿਹੜਾ ਬਾਹਲਾ ਨੂਰ ਡੋਡਲ ਪੈਂਦਾ ਹੈਗਾ।
ਉਹ ਤੂੰ ਚੁੱਪ ਕਰਦਾ, ਤੂੰ ਕਿਉਂ ਐਵੇਂ ਬੋਲੀ ਜਾਂਦੀ ਐ? ਤੈਨੂੰ ਪਤਾ ਨਹੀਂ ਰਿਸ਼ਤੇਦਾਰੀ ਕੀ ਆ ਆਪਣੀ ਉਹਨਾਂ ਨਾਲ।
ਨਹੀਂ ਨਹੀਂ ਨਹੀਂ, ਇੱਕ ਮਿੰਟ। ਇੱਕ ਮਿੰਟ ਬਾਈ, ਤੂੰ ਕਹਿਣਾ ਵੀ ਬਰਾਬਰ ਦੇ ਨਹੀਂ ਹੈਗੇ ਨਾ, ਤੂੰ ਪਹਿਲਾਂ ਕਿੰਨਾ ਕੁ ਅਮੀਰ ਸੀਗਾ, ਜੇ ਤੂੰ ਨੌਕਰੀ ਲੱਗਿਆ ਫੇਰ ਹੀ ਤੂੰ ਆਪਦਾ ਘਰ ਪਾਇਆ।
ਉਹ ਭੈਣੇ।
ਬੰਦਾ ਮਿਹਨਤੀ ਹੋਣਾ ਚਾਹੀਦਾ ਹੈ।
ਹਾਂ ਫਿਰ ਮੈਂ ਤਾਂ ਮਿਹਨਤੀ ਸੀ, ਮੈਂ ਤਾਂ ਗਰੀਬ ਤੋਂ ਅਮੀਰ ਹੋਇਆ।
ਹਾਂ ਤਾਂ ਉਹ ਵੀ ਅਗਲਾ ਮਿਹਨਤੀ ਹੈ, ਬਾਰਾਂ ਕਿੱਲੇ ਦੀ ਵਾਹੀ ਕਰਦਾ।
ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਗੱਲ ਜਿਹੜੀ ਕਰੀ ਜਾਂਦੇ ਆ ਵੀ ਗੱਲ ਸਾਰੀ ਝੂਠ ਲੱਗਦੀ ਆ। ਕੋਈ ਉਹਨਾਂ ਕੋਲੇ ਬਾਰਾਂ ਕਿੱਲੇ ਜ਼ਮੀਨ ਨਹੀਂ, ਕੋਈ ਘਰ ਘੁਰ ਨਹੀਂ ਹੈਗਾ।
ਤੁਸੀਂ ਤੁਸੀਂ ਬੈਠ ਜਾਓ ਜਾ ਕੇ ਅੰਦਰ ਜਾਓ।
ਵੇ ਮੈਂ ਕਿਉਂ ਝੂਠ ਬੋਲੂੰਗੀ?
ਹਾਂ, ਫਿਰ ਸਹੁੰ ਖਾ ਦੇ ਮੁੰਡੇ ਦੀ,
ਮੈਂ ਕੀ ਕੁਛ ਲੈਣਾਗਾ? ਮੈਂ ਤਾਂ ਵਿਚੋਲ ਗਿਆ ਮੈਂ
ਨਹੀਂ, ਤੂੰ ਤਾਂ ਵਿਚੋਲਗੀ ਲੈਣੀ ਆ, ਵਿਚੋਲਗੀ ਲੈ ਕਿਉਂ ਨਹੀਂ ਤੂੰ?
ਖਾ ਸਹੁੰ।
ਆਹੋ ਲੈਣੀ ਆ ਵਿਚੋਲਗੀ ਤਾਂ ਹਰ ਇੱਕ ਹੀ ਬੰਦਾ ਲੈਂਦਾ।
ਹਾਂ
ਕੁੜੀ ਦਾ ਰਿਸ਼ਤਾ ਕਰਨ ਗਏ, ਸੱਥਰ ਪਾ ਕੇ ਬੈਠ ਗਏ।
ਮਾਂ ਮੇਰੀ ਗੱਲ ਸੁਣ, ਠੀਕ ਹੈ? ਇਹ ਤਾਂ ਐਵੇਂ ਮਾਰੀ ਜਾਂਦੇ ਆ ਭਕਾਈ। ਤੈਨੂੰ ਮੈਂ ਦੱਸਦਾ, ਆਪਣੀ ਕੁੜੀ ਦਾ ਵਿਆਹ ਉੱਥੇ ਅਸੀਂ ਨਹੀਂ ਕਰਦੇ, ਨਹੀਂ ਕਰਦੇ, ਠੀਕ ਹੈ? ਮੈਂ ਸਾਰਾ ਕੁਝ ਦੇਖ ਕੇ ਆਇਆ, ਕੁਝ ਵੀ ਉੱਥੇ ਹੈ ਨਹੀਂ ਜਿਹੜਾ ਕੁਝ ਐਵੇਂ ਇਹ ਦੱਸੀ ਜਾਂਦੀ ਹੈ।
ਲੈ
ਇੱਕ ਮਿੰਟ ਮੇਰੀ ਗੱਲ, ਤੂੰ ਚੱਕ ਲਾ ਦਾ ਫੋਨ ਜਾ ਕੇ, ਮੈਂ ਗੱਲ ਦੱਸਾਂ। ਮੇਰੀ ਗੱਲ ਸੁਣ ਭੈਣੇ, ਆਪਾਂ ਉੱਥੇ ਕੁੜੀ ਵਿਆਹਾਂਗੇ, ਆਪਾਂ ਕਿੰਨੇ ਜਣੇ ਇੰਨੇ ਜਣੇ ਮਿਲ ਕੇ ਆਪਣੇ ਕੋਲ ਇੱਕ ਕੁੜੀ ਹੈ, ਉਹਦਾ ਰਿਸ਼ਤਾ ਆਪਾਂ ਚੰਗੇ ਥਾਂ ਤੇ ਨਹੀਂ ਕਰ ਸਕਦੇ ਹੈ? ਤੇ ਚੰਗੇ ਥਾਂ ਤੇ ਰਿਸ਼ਤਾ ਕਰਾਂਗੇ, ਭਾਵੇਂ ਮਾੜਾ ਹੋਵੇ ਚੰਗਾ ਹੋਵੇ, ਚਾਰ ਪੈਸੇ ਦੇਵਾਂਗੇ, ਨਾਲ ਕੋਈ ਜਿਹੜਾ ਸਮਾਨ ਘਰ ਦੀ ਵਰਤੋਂ ਵਾਸਤੇ ਹੁੰਦਾ ਉਹ ਦੇਵਾਂਗੇ।
ਭਾਈ ਉਹ ਕਿਹੜਾ ਨਿਆਣਾ ਫਿਰ?
ਕੋਈ ਘਰ, ਇਹ ਕਹਿੰਦੇ ਕਮਰੇ ਖਾਲੀ ਆ, ਮੰਜੇ ਪਏ ਹੋਏ ਆ ਉੱਥੇ, ਐਂ ਕਹਿੰਦੇ ਆ ਸੋਹਣਾ ਬੈੱਡ ਦੇ ਦਾਂਗੇ, ਸਾਰਾ ਸਮਾਨ ਘਰੋਂ ਜਾਊਗਾ, ਫਿਰ ਤੁਹਾਡੀ ਕੀ ਪ੍ਰੋਬਲਮ?
ਇੱਕ ਮਿੰਟ, ਇੱਕ ਮਿੰਟ। ਹੈਲੋ, ਹਾਂਜੀ, ਹਾਂ ਬਈ, ਗੱਲ ਹੀ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਠੀਕ ਹੈ, ਹਾਂ ਹਾਂ, ਕੋਈ ਗੱਲ ਨਹੀਂ ਬਈ, ਹਾਂ ਦਿੰਦੇ ਆ ਜਵਾਬ ਹੀ ਦਿੰਦੇ ਆ ਤੁਹਾਨੂੰ, ਠੀਕ ਹੈ, ਓਕੇ।
ਲੈ ਓਏ, ਇਹ ਉਹਨਾਂ ਦਾ ਫੋਨ ਸੀਗਾ।
ਨਾ ਗੱਲ ਸੁਣ, ਜਦੋਂ ਚੱਜ ਦਾ ਅਕੇ ਚੱਜ ਦਾ ਵਧੀਆ ਘਰ ਹੈ, ਘਰੇ ਤਾਂ ਉਹਨਾਂ ਦੇ ਕੁਛ ਹੈ ਹੀ ਨਹੀਂ, ਦੋ ਮੰਜੇ ਐ।
ਉਹ ਉਹ ਕਹਿੰਦੇ ਫੋਟੋ ਦਿਖਾ ਕੇ
ਮੰਜੇ ਜੱਟਾਂ ਦੇ ਘਰੇ ਮੰਜੇ ਹੁੰਦੇ ਆ ਹੈ, ਸ਼ੁਕਰ ਮੰਜੇ ਤਾਂ ਹੈਗੇ ਆ।
ਗੱਲ ਸੁਣ ਮਾਂ, ਠੀਕ ਹੈ? ਉਹਨਾਂ ਦਾ ਫੋਨ ਆਇਆ ਸੀਗਾ ਹੁਣ, ਤੇ ਉਹਨੂੰ ਮੈਂ ਕਹਿਤਾ ਵੀ ਕੋਈ ਗੱਲ ਨਹੀਂ, ਅਸੀਂ ਗੱਲ ਕਰਦੇ ਆਂ, ਤੂੰ ਇਹਨਾਂ ਨਾਲ ਰਾਏ ਕਰਕੇ ਦੱਸ ਦੇ, ਠੀਕ ਹੈ? ਸਾਡੀ ਦਾ ਉਹਦੀ ਕੁੜੀ ਦੇ ਮਾਮੇ ਦੀ ਜਮਾ ਜਵਾਬ ਆ, ਰਾਏ ਹੈ ਨੀ ਗੀ। ਤੇ ਉਹ ਬਾਕੀ ਭੂਆ ਨੂੰ ਪੁੱਛ ਲੈ, ਭੂਆ ਦੱਸ ਤੇਰੀ ਰਾਏ ਹੈਗੀ ਆ?
ਬਈ ਮੇਰੀ ਗੱਲ ਸੁਣ, ਤੁਹਾਡੀ ਰਾਇ ਨਹੀਂ ਹੈਗੀ?
ਨਾ ਭਾਈ, ਮੇਰੇ ਤਾਂ ਆਪ ਰਾਏ ਨਹੀਂ।
ਹਾਂ,
ਨਾ
ਭਾਈ ਆ ਕਾਲਾ ਬੈਠਾ, ਇਹਨੂੰ ਪੁੱਛ ਲਓ।
ਸੁਣ ਮੇਰੀ ਗੱਲ, ਤੁਹਾਡੀ ਰਾਇ ਨਹੀਂ ਹੈਗੀ?
ਨਹੀਂ ਹੈਗੀ।
ਨਹੀਂ ਹੈਗੀ।
ਨਾ।
ਭੈਣੇ ਮੇਰੀ ਗੱਲ ਸੁਣ, ਸਿੱਧੀ ਗੱਲ, ਅੱਜ ਤੋਂ ਜਵਾਬ ਹੈ, ਜੇ ਇਹ ਰਾਇ ਕਰਕੇ ਉੱਥੇ ਰਿਸ਼ਤਾ ਨਹੀਂ ਕਰਦੇ, ਮੈਂ ਮੁੜ ਕੇ ਇੱਥੇ ਵਿਹੜੇ ਨਹੀਂ ਆਉਣਾ।
ਬਸ ਮੈਂ ਤਾਂ ਆਪਣੀ ਮੈਂ ਤਾਂ ਆਪ ਜਾਣੀ ਬਾਈ।
ਉਹ ਚੱਲ ਮਾਮਾ ਖੇਤ ਚੱਲਦੇ ਆ, ਇਹਨਾਂ ਨੂੰ ਰਹਿਣ ਦੇ ਇੱਥੇ, ਵੇਖ ਲੈਣ ਦੇ ਜਿੰਨਾ ਚਿਰ ਕੁੜੀ ਘਰੇ ਰਹੂਗੀ। ਠੀਕ ਆ, ਮੈਂ ਵੀ ਉੱਥੇ ਖੇਤ ਝੁੰਬੀ ਪਾ ਕੇ ਬਹਿਣਾ, ਠੀਕ ਆ, ਉਹਨਾਂ ਚਿਰ ਮੈਂ ਵੀ ਨਹੀਂ ਵੜਦਾ ਘਰੇ।
ਨਹੀਂ ਯਾਰ, ਗੱਲ ਮੁਕਾ ਕੇ ਹੀ ਜਾਂਦੇ ਆ, ਐ ਕਿਵੇਂ ਜਾਂਦੇ ਆਗੇ?
ਇਹ ਤਾਂ ਯਾਰ ਜਾਣ ਕੇ ਟੁੱਚ ਲਾਉਂਦੇ ਆ ਹੈ
ਹਾਂ
ਤੂੰ ਕੁੜੀ ਨੂੰ ਮਾਰ ਮਾਰਨਾ
ਰਿਸ਼ਤਾ ਕਰਨ 'ਚ।
ਭਾਈ ਤੋਲੇ ਇਹ ਤਾਂ
ਥੋੜੀ ਆ ਕੋਈ ਕੁੜੀ
ਪਹਿਲਾਂ ਇਹਨਾਂ ਨੇ
ਨਹੀਂ ਜਾਣ ਕੇ ਢੁੱਚਾ।
ਨੂੰ।
ਮੁੰਡੇ ਦਾ ਦਾਖਲਾ ਨਹੀਂ ਭਰਿਆ ਕੁੜੀ ਪਿੱਛੇ, ਉਹਨੂੰ ਮਨਾਈ ਬੈਠੇ ਆ ਮੂਹਰੇ ਇਹ ਹਰੇਕ ਗੱਲ 'ਚ।
ਹੋਰ
ਕਰਦੇ ਕਿਉਂ ਨਹੀਂ ਰਿਸ਼ਤਾ? ਕੀ ਕਮੀ ਆ ਇਹਨਾਂ ਨੂੰ ਦੱਸ? ਮੈਂ ਲਾਉਣਾ ਪੈਸੇ, ਕਰੋ ਕਿੱਥੇ ਕਰਨਾ।
ਰਿਸ਼ਤਾ ਕਰਾਂਗੇ, ਰਿਸ਼ਤਾ ਕਰਾਂਗੇ, ਮੈਂ ਕਰਾਉਂਗਾ, ਮੈਂ ਕਰਾਉਂਗਾ।
ਬਾਈ ਜੀ ਮੈਂ ਤੁਹਾਡੀ ਹਾਂ ਨਾ। ਇੱਕ ਮਿੰਟ, ਇਹਨਾਂ ਦੀ ਬਾਈ ਤੁਹਾਡੀ ਹਾਂ ਨਾ, ਤੁਹਾਡੀ
ਹਾਂ
ਉਹ ਮੈਂ ਤਾਂ ਕਹਿਣਾ ਵਾ ਕਰ ਦਿਓ ਜਿੱਥੇ
ਕੁੜੀ ਹੈ, ਤੁਹਾਡੀ ਹਾਂ। ਬਸ ਠੀਕ ਆ, ਮਾਂ
ਤੇ
ਕਰਨਾ।
ਜੀ ਹਾਂ, ਬਸ ਮੇਰੀ ਵੀ ਹਾਂ, ਸਾਡੇ ਵੀ ਹਾਂ ਬਸ।
ਮੇਰੀ ਵੀ ਹਾਂ, ਮੇਰੀ ਮੇਰੀ ਵੀ ਹਾਂ ਤੇ ਬਾਬਾ ਠੀਕ ਹੋ ਗਿਆ।
ਬਾਬੇ ਠੀਕ ਆ, ਫਿਰ ਤੁਸੀਂ ਕਰ ਲਓ ਰਿਸ਼ਤਾ, ਅਸੀਂ ਤਾਂ ਆਉਂਦੇ ਨਹੀਂ ਵਿਆਹ ਤੇ। ਕਰਦੇ ਕੀ ਆ ਇਹ ਲੱਛਣ ਕਰੀ ਜਾਂਦੇ ਆ।
ਉਹ ਮਾਮਾ ਤੂੰ ਆਪਦੇ ਜਵਾਕ ਦੇਖ ਲੈਣਾ ਯਾਰ, ਕਿਉਂ ਸਾਡੇ ਘਰ ਚ ਰੰਧ ਪਵਾਇਆ ਤੂੰ?
ਲੈ ਕੇ ਵਿਆਹ ਤੇ ਨਹੀਂ ਆਉਂਦੇ।
ਲੈ
ਮੈਂ ਜਵਾਕਾਂ ਨੂੰ ਕੀ ਦੇਖਣਾ, ਅਗਲੇ ਵੜਨ ਵੀ ਦੇਣ ਘਰੇ।
ਵੇ ਚੱਲ ਮਾਮੇ ਨੂੰ ਇਹਨੂੰ ਕਹੋ।
ਫਿਰ ਆਹ ਲੱਛਣ ਨਹੀਂ ਵੜਨ ਦਿੰਦੇ ਜਿਹੜੇ
ਭੂਆ ਜੀ
ਲੱਛਣ ਨਹੀਂ ਵੜਨ
ਲੱਛਣ ਐ।
ਮੇਰੇ ਤੋਂ ਗਲਤੀ ਹੋ ਗਈ,
ਤੂੰ ਤਾਂ ਨਾ ਬੋਲ, ਸਾਡੇ ਨਾਲ ਗੱਲ
ਹਾਂ, ਕਾਨੂੰਨ
ਹੋਰ ਲੱਛਣ ਹੈ।
ਦੇ ਵਿੱਚ।
ਨਾ ਬੋਲਣਾ ਕਿਉਂ, ਕੀ ਗੱਲ? ਇਹ ਤਾਂ ਇੱਥੇ ਬੈਠਾ ਹੈ, ਧੱਕੇ ਮਾਰ ਕੇ ਕੱਢਿਆ।
ਅਸਲੀ ਤਾਂ ਭਾਈ ਆਪ ਆਨੀ ਮਾਰਦੀ ਆ ਤੁਹਾਡੀ ਭੂਆ।
ਮੇਰੀ ਮੇਰੀ ਮੇਰੇ ਤੋਂ ਗਲਤੀ ਹੋ ਗਈ, ਮੈਂ ਸੱਦ ਲਈ ਭੂਆ ਹੈ, ਮੈਂ ਤਾਂ ਇੱਜ਼ਤ ਮਾਣ
ਹਾਂ, ਸੱਦ ਲਈ ਤੂੰ।
ਇਹੀ ਆ ਕਲਯੁੱਗ।
ਹਾਂ, ਕਰਦੀਆਂ ਇੱਜ਼ਤ ਮਾਣ।
ਤੈਨੂੰ ਤੈਨੂੰ ਕੀ ਲੋੜ ਪਈ ਸੀ?
ਧੱਕਾ ਦੇ ਆ ਉਹਨੂੰ, ਨਹਿਰ 'ਚ ਧੱਕਾ ਦੇ ਆ ਕੁੜੀ ਨੂੰ, ਤੁਹਾਡੀਆਂ ਬਾਹਲੀਆਂ ਅੱਖਾਂ ਚੁੰਬਲਦੀ ਐ।
ਬਹਿ ਜਾਂਦੀ ਆ ਪਲਾਥੀ ਮਾਰ ਕੇ, ਸਾਰੀ ਉਮਰ ਚ ਅਕਲ ਦੀ ਗੱਲ ਇਹਨੇ ਨਹੀਂ ਕਰੀ।
ਨਹੀਂ ਮੇ- ਮੇਰੀ ਗੱਲ ਸੁਣਨੀ, ਮੁੱਗ ਬਣੀ ਬੈਠੀ ਐ, ਗੌਰ ਕਰਿਆ ਕਰ।
ਝਾਟਾ ਚਿੱਟਾ ਹੋ ਗਿਆ।
ਕੱਲਾ ਵਿਚੋਲਪੁਣਾ ਇੱਧਰ ਨਹੀਂ ਆਉਂਦਾ, ਵਿਚੋਲਪੁਣਾ ਤਿੰਨ ਪਾਸੇ ਆਊਗਾ। ਸੁਰਤ ਕਰ ਲਿਆ ਕਰ, ਤਾਂ ਐਡਾ ਲਾਲਚ ਐ।
ਓ ਬੂਆ, ਤੂੰ ਆਪਦੇ ਘਰੇ ਜਾ ਵੜਾ ਹੈ, ਫਿਰ ਐਵੇਂ ਮੇਰੇ ਨਾਲ ਜਿੱਦੇਗੀ ਤੂੰ ਹੈ। ਪਹਿਲਾਂ ਕੈ ਸਾਲਾਂ ਤੋਂ ਵਰਤਣ ਲੱਗੀਆਂ, ਜੇ ਇੰਨੀ ਚੰਗੀ ਹੋਵੇਂ ਆਪਦੀਆਂ ਨੂੰਹਾਂ ਤੋਂ ਰੋਟੀ।
ਦੇਖਿਆ, ਆ ਗਈ ਨਾ ਸੱਚਾਈ ਮੂੰਹ ਤੇ। ਆਪ ਹੀ ਕਹੀ ਜਾਂਦੀ ਆ ਵੀ ਮੈਨੂੰ ਤਾਂ ਐ ਸੀਗਾ ਵੀ ਵਧੀਆ ਘਰ ਘਰ ਪਾ ਲੈਣਗੇ, ਇਹ ਹੁਣੀ ਸੀਗਾ ਤੇ ਆ ਗਈ, ਤੇ ਕੱਲ ਨੂੰ ਕਿੱਥੇ?
ਉਲਝਾ ਲਈ ਚਾਚੀ ਵਿਚਾਰੀ ਕੀ ਕਰੇ ਹੈ, ਸਾਰੇ ਆਸੇ ਪਾਸੇ ਬੈਠੇ ਹੁੰਦੇ।
ਕੀ ਹਾਲ ਆ ਬਾਈ?
ਆ ਬਹਿ ਜਾ ਬਾਈ ਇੱਧਰ।
ਆ ਜਾ।
ਹੋਰ ਠੀਕ ਹੈ?
ਤੂੰ ਮੇਰੀ ਗੱਲ ਸੁਣ, ਘਰ-ਬਾਰ ਤਾਂ ਪੈਂਦੇ ਹੀ ਰਹਿੰਦੇ ਹੁੰਦੇ ਆ ਹੈ। ਅਗਲਾ ਜਦੋਂ ਹੁਣ ਵਿਆਹ ਰੱਖੂਗਾ, ਘਰ-ਬਾਰ ਵੀ ਪਾਊਗਾ ਜੀ।
ਉਹ ਬਾਈ, ਮਹਿੰਗਾਈ ਦਾ ਦੇਖ ਲੈ ਕਿੰਨੀਆਂ, ਕਿੱਥੋਂ ਘਰ ਪਾ ਲੈਣਗੇ? ਜਿਹੜੇ ਸਾਨੂੰ ਉਹਨਾਂ ਦੇ ਘਰੇ ਸਮਾਨ ਆ ਨਾ, ਮੈਨੂੰ ਐਂ ਲੱਗਦਾ ਵੀ ਉਹ ਕੋਈ ਇਹ ਮੈਨੂੰ ਲੱਗਦਾ ਅਹ, ਪੇਟੀ ਬੂਟੀ ਵੀ ਨਹੀਂ ਲੈ ਸਕਦੇ, ਕਿੱਥੋਂ ਘਰ ਪਾ ਲੈਣਗੇ ਉਹ?
ਮੇਰੀ ਗੱਲ ਸੁਣ ਲੈ, ਕੋਈ ਨਹੀਂ, ਮੈਂ ਆਪਦਾ ਵੇਚ ਦੂੰ ਅੱਧਾ ਕਿੱਲਾ, ਆਪੇ ਲਾ ਦੂੰਗਾ ਤੇ ਵੀਹ ਤੀਹ ਲੱਖ ਉਹਨਾਂ ਦਾ ਘਰ ਪਾ ਦੂੰਗਾ।
ਬੇ ਗੱਲ ਸੁਣ ਮੁੰਡਿਆ।
ਫਿਰ ਵੀਹ ਤੀਹ ਲੱਖ ਦੇ ਕੇ ਤਾਂ ਕਿਤੇ ਮਰਜ਼ੀ ਕਰ ਦੋ।
ਗੱਲ ਤਾਂ ਸੁਣੋ, ਸਿਆਣਿਆਂ ਦੀ ਵੀ ਗੱਲ ਸੁਣ ਲਓ, ਆਪਦਾ ਰੰਦ ਨਾ ਪਾਓ, ਨਾ ਪਾਓ।
ਹਾਂ।
ਹਾਂ ਬੇ।
ਮੈਂ ਐਂ ਕਹਿਣੀ ਆ, ਜਿਹੜਾ ਵੀਹ ਤੀਹ ਲੱਖ ਰੁਪਇਆ ਲਾਏਗਾ ਤੂੰ, ਕੋਈ ਨੌਕਰੀ ਵਾਲਾ ਭਾਲ, ਨਾਲੇ ਤੇਰੀ ਕੁੜੀ ਐਸ਼ ਕਰੂਗੀ ਸਾਰੀ ਉਮਰ।
ਹਾਂ,
ਮੇਰੀ ਗੱਲ ਸੁਣ ਭੈਣ ਜੀ, ਚੰਗੇ ਜੱਟ ਦੀ ਇੱਥੋਂ ਨਿਸ਼ਾਨੀ ਹੁੰਦੀ ਹੈ ਵੀ ਘਰ ਆਪੇ ਪਾ ਲੈਣਗੇ। ਇਹਨੇ ਸਹੀ ਕਹੀ ਹੈ ਨਾ।
ਨੀ ਭਾਬੀ, ਤੂੰ ਤਾਂ ਚਾਹ ਹੈ ਜੀ ਬਣਾਉਣੀ ਆ ਪਹਿਲਾਂ ਵਾਂਗੂ, ਤੇਰਾ ਤਾਂ ਭੋਰਾ ਹੀ ਫਰਕ ਨਹੀਂ ਪਿਆ ਸੱਚੀ।
ਹੂੰ
ਲੈ
ਲੈ, ਐ ਕਿਵੇਂ ਫਰਕ ਪੈ ਜਾਊਗਾ ਹੈ? ਤੱਤਾ ਪਾਣੀ ਕਰਨਾ ਹੁੰਦਾ ਦੱਸ, ਜੇ ਉਹ ਨਹੀਂ ਚੱਜ ਦਾ ਬਣਾ ਸਕਦੇ, ਆਪਾਂ ਹੋਰ ਕੀ ਬਣਾਵਾਂਗੇ?
ਮੈਂ ਤੈਨੂੰ ਦੱਸਾਂ, ਬਾਲੀਆਂ ਬਾਲੀਆਂ ਬਾਜੀਆਂ ਤਾਂ ਪਤਾ ਕੀ ਕਰਦੀਆਂ ਨੇਗੀਆਂ, ਦੋ ਕੁ ਦਿਨ ਚਾਹ ਪੱਤੀ ਦੇ ਸਿੱਟ ਦੇਣਗੀਆਂ, ਮਾੜਾ ਜਿਹਾ ਮਿੱਠਾ ਪਾ ਦੇਣਗੀਆਂ ਤੇ ਪਾਣੀ ਵੱਧ ਹੋ ਤੇ ਇੰਨਾ ਕੁ ਦੁੱਧ, ਪੰਗਲ ਪਾਣੀ ਬਣਾ ਕੇ ਦੇ, ਟੋਬੇ ਦਾ ਪਾਣੀ ਹੁੰਦਾ।
ਉਹੀ ਤਾਂ ਹੈ, ਕੱਚੀ ਜੀ ਹਨਾ।
ਹਾਂ, ਕੱਚੀ ਲੱਸੀ।
ਸਵਾਦ ਨਹੀਂ ਲੱਗਦੀ ਹੈਗੀ ਉਹੀ ਜੀ ਚਾਹ।
ਮੈਂ ਤਾਂ ਨਹੀਂ ਸਵਾਦ ਆਉਂਦੀ, ਮੈਂ ਤਾਂ ਹਰ ਕੇ ਪੀਂਦੀ ਨੀ, ਘੁੱਟ ਕੇ ਭਰ ਲੈਂਦੀ ਆ, ਉੱਥੇ ਹੀ ਰੱਖ ਦਿੰਦੀ ਆਗੀ।
ਮੈਂ ਤਾਂ ਤੇਰੇ ਸਾਹਮਣੇ ਸ਼ੁਰੂ ਤੋਂ ਹੀ ਗੁੜ ਦੀ ਬਣਾਉਣੀ ਆ ਚਾਹ।
ਅਸਲੀ ਤਾਂ ਮੈਂ ਪੀਂਦੀ ਨਹੀਂ ਕਿਸੇ ਦੇ, ਆ ਤੇਰੇ ਕੋਲੇ ਆ ਕੇ ਪੀਂਦੀ ਆ ਤੇ ਚਾਹ ਵਧੀਆ ਹੁੰਦੀ ਹੈਗੀ।
ਹੂੰ ਹੂੰ।
ਹੋਰ ਸੁਣਾ, ਠੀਕ ਨਾ ਮੁੰਡੇ ਘਰੇ ਠੀਕ ਆ ਸਾਰੇ?
ਹਾਂ ਹਾਂ, ਮੁੰਡੇ ਤਾਂ ਠੀਕ ਨੇ। ਪਹਿਲਾਂ ਮੈਨੂੰ ਐਂ ਦੱਸ ਕਿ ਸੱਚ ਇਹ ਸੁਨੇਹਾ ਦੱਸ ਮੈਨੂੰ ਵੀ ਕੀ ਕਹਿੰਦੇ ਨੇ ਹੁਣ ਮੁੰਡੇ ਵਾਲੇ? ਉਹਦੇ ਆਏ ਹਾਏ, ਦੇਖ ਲੈ ਬੌਂਦਲੀ ਫਿਰਦੀ ਆ ਮੈਂ ਤਾਂ। ਕੁੜੀ ਵਾਲੇ ਕੀ ਕਹਿੰਦੇ ਨੇ?
ਨਹੀਂ ਬੌਂਦਲ ਨਾ, ਦਿਲ ਥਾਂ ਟਿਕਾਣੇ ਰੱਖ, ਮੈਂ ਉੱਥੋਂ ਹੀ ਆਈ ਆਂਗੀ ਹੁਣ।
ਅੱਛਾ।
ਵਿੱਚ ਤਾਂ ਤੈਨੂੰ ਪਤਾ ਨੋਕਾ ਟੋਕੀ ਕਰਦੇ, ਦਾਦੀ ਕਰਦੇ ਸੀ, ਨਾਨੀ ਕਰਦੀ ਸੀ, ਫਿਰ ਉਹ ਕਰ ਮਾਮਾ ਕਰਦਾ ਸੀ, ਚਾਚਾ ਕਰਦਾ ਸੀ, ਚਾਚੀ ਤੇ ਪਿਓ ਸਹਿਮਤ ਹੈ।
ਲੈ।
ਹਾਂ, ਪਰ ਇੱਕ ਸ਼ਰਤ ਹੈ।
ਚਾਚੀ ਦੇ ਪਿਓ ਦਾ ਫਿਰ ਕੀ ਮੰਨਣਾ ਮੈਂ? ਜਿਹੜਾ ਉਹਨਾਂ ਦੇ ਵੱਡਾ ਹੈ ਕੋਈ, ਉਹਦਾ ਦੱਸ ਵੀ ਉਹ ਅਗਲੇ ਸਹਿਮਤ ਹੈਗੇ ਨੇ ਕਿ ਨਾ?
ਇੱਕ ਸ਼ਰਤ ਹੈ ਪਿਓ ਦੀ, ਉਹਦੀ ਮਾਮੇ ਦੀ।
ਹਾਂ।
ਕਹਿੰਦਾ ਵੱਡੇ ਨੂੰ ਛੱਡ ਕੇ ਛੋਟੇ ਨੂੰ ਕਰਾਂਗੇ।
ਕਿਉਂ?
ਕਹਿੰਦੀ ਉਹ ਤਾਂ ਨਸ਼ੇੜੀ ਜਾ, ਉਹ ਤਾਂ ਲੱਗਦਾ ਨਹੀਂ ਵੀ ਇੰਨਾ ਪੜਿਆ, ਕਾਲਾ ਕੱਟਾ।
ਤੇ ਭੈਣੇ ਤਾਂ ਕਿਹਾ ਨਹੀਂ ਹੈਗਾ ਫਿਰ?
ਮੈਂ ਆਖਿਆ ਭਾਈ ਰੰਗ ਬਣੀ ਨਾ ਦੇਖੋ ਤੁਸੀਂ, ਮੁੰਡੇ ਦੇ ਗੁਣਾਂ ਨੂੰ ਦੇਖੋ। ਅਕੇ ਗੁਣ ਕੀ ਆ? ਉਹਨਾਂ ਦੇ ਘਰ ਨਹੀਂ ਚੱਜਦਾ, ਉਹਨਾਂ ਦੇ ਜ਼ਮੀਨ ਨਹੀਂ ਹੈਗੀ, ਉਹ ਕਿਹੜਾ ਘਰ ਪਾਉਂਦੇ ਨੇ? ਪਤਾ ਗੱਪ ਮਾਰਿਆ ਸੀ ਵੀ ਉਹ ਘਰ ਪਾਉਂਦੇ ਨੇ, ਘਰ ਪਾਈ ਜਾਂਦਾ। ਹਰਾਮੀ ਨਾ ਲੋਕ ਘਰ ਨੂੰ ਦੇਖਦੇ ਆ, ਭਲਾ ਕੱਖ ਨਾ ਹੋਵੇ ਕੋਲੇ।
ਤੂੰ ਉਹਦੇ ਨਾਲ ਗਈ ਤੀ ਇਹਨਾਂ ਦੇ, ਕਿਤੇ ਊਂ ਤਾਂ ਨਹੀਂ ਕਿਸੇ ਨੇ ਭਾਂਜੀ ਮਾਰਤੀ?
ਨਹੀਂ ਭੈਣੇ, ਕੀ ਪਤਾ ਕਿਹਨੇ ਭਾਨੀ ਮਾਰੀ ਹੈਗੀ। ਉਹ ਤਾਂ ਕਹਿੰਦੇ ਘਰ ਵੀ ਨਹੀਂ ਕਿਤੇ ਖੇਤ ਚ ਪਾਉਂਦੇ, ਜ਼ਮੀਨ ਵੀ ਥੋੜੀ ਹੈਗੀ, ਤੇ ਕਹਿੰਦੇ ਗੱਪ ਮਾਰਤਾ ਸਾਡੇ ਕੋਲੇ ਵੀ ਕੋਠੀ ਪਈ ਜਾਂਦੀ ਹੈਗੀ। ਇਹ ਤਾਂ ਲੋਕ ਤੈਨੂੰ ਦੱਸਿਆ ਵੀ ਕੋਠੀਆਂ ਨੂੰ ਦੇਖਦੇ ਆ, ਮੁੰਡਾ ਭਾਵੇਂ ਨਸ਼ੇ ਕਰਦਾ ਹੋਵੇ।
ਸੱਚੀ ਕਹਿਣੀ ਆ, ਮੈਨੂੰ ਤਾਂ ਸਾਡੇ ਵਾਲੇ ਛੋਟੇ ਤੇ ਗੁੱਸਾ ਆਉਂਦਾ ਹੈਗਾ।
ਇਹ ਲੈਣ ਕੀ ਆਇਆ ਸੀ?
ਹਾਂ, ਵੀ ਤੂੰ ਕਾਹਦੇ ਵਾਸਤੇ ਕੰਜਰਾ ਮੂਹਰੇ ਆਇਆ ਤੀ?
ਜਦੋਂ- ਮੈਂ ਤੈਨੂੰ ਰੋਕਿਆ ਸੀ ਨਾ ਵੀ ਛੋਟਾ ਨਾ ਮੱਥੇ ਲੱਗੇ, ਵੱਡੇ ਨੂੰ ਆਪੇ ਕਰ ਜਾਣਗੇ।
ਚੰਗਾ ਭਲਾ ਕਿਹਾ ਤੀ ਮੈਂ। ਭੈਣੇ ਮੈਂ ਬਥੇਰਾ ਕਿਹਾ ਤੀ ਵੀ ਉੱਜੜ ਦਾ ਉਖੜਦਾ ਉੱਥੇ ਹੀ ਰਹੀ, ਪਰਾਂ ਖੇਤੀ ਹਜੇ ਆਈ ਨਾ।
ਜਰਕ ਦੇਣੇ ਆ ਵੜਿਆ।
ਹਾਂ, ਪਤਾ ਹੀ ਨਹੀਂ ਜਮੀ ਟਾਈਮ ਤੇ ਆਇਆ ਕੰਜਰ।
ਹੁਣ ਉਹ ਤਾਂ ਭਾਈ ਛੋਟੇ ਨੂੰ ਕਹਿੰਦੇ ਨੇ ਕਿ ਹੁਣ ਦੱਸ ਕਿਵੇਂ ਕਰੀਏ।
ਹਾਏ ਹਾਏ, ਨਾ ਮੇਰੇ ਤਾਂ ਵੱਡਾ ਕਮਾਰਾ ਰਹਿ ਜਾਊਗਾ ਹੈ।
ਇਹ ਗੱਲ ਤਾਂ ਮੈਂ ਪਹਿਲਾਂ ਕਹੀ ਸੀ ਵੀ ਭਾਈ ਅਹ ਵੱਡਾ ਛੱਡ ਕੇ ਛੋਟੇ ਨੂੰ ਕਰਨਗੇ, ਫਿਰ ਵੱਡਾ ਕਮਾਰਾ ਰਹਿ ਜੂ, ਅਗਲਾ ਕਹਿੰਦਾ ਕੋਈ ਇਹ ਚ ਘਾਟ ਹੈ।
ਹਾਏ ਓਏ ਰੱਬਾ।
ਆ ਕਿ ਕੁੜੀ ਨਾਲ ਮਿਲਦਾ ਇਹ, ਕੁੜੀ ਆ ਸਾਡੀ ਐਡੀ ਸੋਹਣੀ ਆ। ਹੋਰ ਫਿਰ ਕੁੜੀ ਦੇ ਪਿਓ ਨੇ ਵੀ ਕਹਿਤਾ ਛੋਟੇ ਨੂੰ ਕਰ ਦੂੰਗਾ।
ਤੂੰ ਕਹਿ ਦੇਣਾ ਸੀ। ਹਾਏ ਰੱਬਾ ਵੇ।
ਹੋਰ ਚਾਚੀ ਨੇ, ਚਾਚੀ ਤਾਂ ਮੇਰੇ ਨਾਲ ਸਹਿਮਤ ਹੈਗੀ, ਉਹ ਤਾਂ ਕਹਿੰਦੀ ਕਰਾ ਦੇ।
ਸੱਚੀ ਗੱਲ ਦੱਸਾਂ ਨਾ, ਮੇਰੇ ਤਾਂ ਬਾਹਲਾ ਲਹੂ ਮਚਾਉਂਦਾ ਇਹ ਮੁੰਡਾ ਛੋਟਾ।
ਹੂੰ
ਮੈਂ ਬਥੇਰੀ ਵਾਰੀ ਕਹਿਨੀ ਆ ਵੀ ਤੂੰ ਪਰਾਂ ਮਰਿਆ ਕਰ, ਪਰਾਂ ਮਰਿਆ ਕਰ, ਨਾ ਜੀ।
ਨਾ ਜੀ, ਅਕੇ ਪੱਗ ਬੰਨਦਾ ਹੈ, ਸਰਦਾਰਾਂ ਦਾ ਤਾਂ ਲੱਗਦਾ ਐ ਲੱਗਦਾ ਸੌ ਕੁਛ ਬੋਲਿਆ ਚਾਚਾ।
ਕਿ ਪੱਗ ਤਾਂ ਉਹ ਵੀ ਬੰਨਣ ਲੱਗ ਜੂਗਾ।
ਕਿੱਥੇ, ਉਹ ਤਾਂ ਮੈਨੂੰ ਗੱਲ ਨਾ ਕਰਨ ਦੇਣ, ਮੈਂ ਤਾਂ ਮਸਾਂ ਆਈਆਂ ਤਾਂ ਖੜਾ ਚੜਾ ਕੇ।
ਕਿਉਂ ਐ ਮੇਰਾ ਮੁੰਡਾ ਕੀ ਥੋੜਾ ਸੋਹਣਾ ਹੈਗਾ? ਬਥੇਰਾ ਸੋਹਣਾ ਹੈਗਾ।
ਮੈਨੂੰ ਤਾਂ ਐ ਸੀਗਾ ਭਾਬੀ ਵੀ ਗੱਪ ਸੜੱਪ ਮਾਰ ਕੇ ਕਿਹੜਾ ਰਿਸ਼ਤਾ ਹੋ ਜੇ ਮੁੰਡੇ ਨੂੰ ਹਨਾ, ਨਹੀਂ ਤਾਂ ਨਸ਼ੇ ਪੱਤੇ ਛੱਡ ਜੂਗਾ ਨਾ, ਚੱਲ ਘਰ ਘੁਰ ਪਾ ਲੈ ਮਾੜਾ ਮੋਟਾ ਅੱਧਾ ਕਿੱਲਾ ਵੇਚ ਕੇ।
ਤੈਨੂੰ ਮੈਂ ਇੱਕ ਗੱਲ ਕਹਿਣੀ ਆ ਭੈਣੇ, ਉਹ ਤਾਂ ਕੋਈ ਗੱਲ ਨਹੀਂ, ਅਸੀਂ ਸਾਰਾ ਕੁਝ ਕਰ ਲਾਂਗੇ, ਇੱਕ ਵਾਰੀ ਕੁੜੀ ਨੂੰ ਆ ਜਾਣ ਦੇ ਘਰੇ।
ਹਾਂ।
ਠੀਕ ਆ, ਇੱਕ ਗੱਲ ਉਹਨਾਂ ਨੂੰ ਕਹਿ ਦੀ, ਸੁਣਾਈ ਕਰਦੀ ਵੀ ਜੇ ਭਾਈ ਉਹਨਾਂ ਨੇ ਤਾਂ ਕਰਨਾ ਵੱਡੇ ਦਾ ਕਰਨਗੇ, ਛੋਟੇ ਦਾ ਤਾਂ ਮੈਂ ਕਰਦੀ ਨਹੀਂ ਪਹਿਲਾਂ, ਠੀਕ ਆ ਨਾ? ਚਾਹੇ ਇੱਕ ਵਾਰੀ ਕਹਾ ਲਓ, ਚਾਹੇ ਕਹਾ ਲਓ ਬਾਰ-ਬਾਰ ਭਾਈ।
ਚੱਲ ਕੋਈ ਨਹੀਂ, ਫਿਰ ਦੇਖਦੇ ਆਂ ਕਿਵੇਂ ਨਾ ਕਿਵੇਂ ਘੁਮਾਉਂਦੇ ਆ ਉਹਨਾਂ ਨੂੰ।
ਠੀਕ ਹੈ ਨਾ? ਹਾਂ, ਸਿੱਧਾ ਸਿੱਧਾ ਕਹਿ ਦੀ, ਇਹ ਥੋੜੀ ਹੁੰਦਾਗਾ ਵੀ ਹੁਣ ਜੇ ਛੋਟਾ ਮੱਥੇ ਲੱਗ ਜਾ, ਛੋਟਾ ਸਰਕਾਰੀ ਨੌਕਰੀ ਲੱਗਿਆ ਹੋਇਆ ਹੈ, ਵੀ ਛੋਟੇ ਨੂੰ ਕਰਨਾ ਹੈਗਾ।
ਨਹੀਂ ਮੈਂ ਤਾਂ ਤਾਂ ਸੀ ਵੀ ਚੱਲ ਮਾਂ ਵਾਰੀ ਹੈਗੀ, ਪਿਓ ਨਰਮ ਹੈਗਾ ਤੇ ਚੱਲ ਕਰ ਦੋਗੇ। ਚਾਚੀ ਵੀ ਵਾਹਵਾ ਵਿਚਾਰੀ ਜ਼ੋਰ ਜਾ ਪਾਉਂਦੀ ਸੀ, ਤੇ ਨਹੀਂ ਕਿਤੇ ਹੋਰ ਦੇਖ ਲੈਂਦੇ ਮੈਂ ਉਦੋਂ ਤਾਂ ਇਹਨਾਂ ਤਾਂ ਕਹਿੰਦੇ ਹੁੰਦੇ ਖੂਹ ਚ ਸ- ਇੱਟ ਛੱਡਤੀ ਨਾ ਉਹ ਕੱਢੀ ਜਾਵੇ।
ਨਾ ਮੈਨੂੰ ਨਹੀਂ ਪਤਾ, ਉਹਨਾਂ ਨੂੰ ਸਿੱਧਮ ਸਿੱਧਾ ਕਹਿ ਦੀ, ਜੇ ਕਰੂਗੀ ਕਿ ਉਹ ਵੱਡੇ ਦਾ ਕਰੂਗੀ, ਛੋਟੇ ਦਾ ਪਹਿਲਾਂ ਕਰਦੀ ਨਹੀਂ ਹੈਗੀ। ਤੁਹਾਡੀ ਮਰਜ਼ੀ ਹੈ ਭਾਈ ਕਰ ਦੋ, ਤੁਹਾਡੀ ਨਹੀਂ ਮਰਜ਼ੀ ਨਾ ਕਰੋ, ਹੋਰ ਕੁੜੀਆਂ ਬਥੇਰੀਆਂ ਫਿਰ।
ਚੱਲ ਕੋਈ ਨਹੀਂ, ਫਿਰ ਗੱਲ ਕਰੂੰਗੀ ਮੈਂ।
ਹਾਂ।
ਬਾਈ ਆਇਆ ਨਹੀਂ?
ਪਤਾ ਨਹੀਂ ਮੈਨੂੰ, ਉਹਦੇ ਨਾਲ ਹੀ ਟਿੱਬਿਆ ਹੋਇਆ ਸੀ ਮੈਨੂੰ ਖੇਤ ਨੂੰ।
ਚਲ ਆ ਜਾਂਦਾ, ਮੈਂ ਦੇਖਦੀ ਆਂ ਨੇ।
ਹਾਂ।
ਚੱਲ।
ਹਾਂ, ਕੋਈ ਨਹੀਂ ਘਰੇ ਖੜ ਕੇ ਰਾਜੀ ਹੈਗਾ ਇਹਨਾਂ ਚੋਂ।
ਮੈਂ ਕੀ ਕਰਾਂ, ਮੇਰੇ ਤਾਂ ਲੱਤਾਂ ਦੁਖੀ ਜਾਂਦੀਆਂ, ਮੇਰੇ ਤਾਂ ਗੋਡਾ ਦੁਖਦਾ ਬਾਹਲਾ ਹੀ। ਦਵਾਈ ਲੈ ਕੇ ਤੁਰੀ ਸੀ, ਹਲ ਤਾਂ ਉਹਨਾਂ ਨਾਲ ਪਕਾਈ ਮਾਰ ਕੇ ਆਈ ਆਂ। ਫਿਰ ਇੱਧਰ ਮੈਂ ਤਾਂ ਭੈਣੇ ਉਹਨਾਂ ਦੀ ਚਾਹ ਵੀ ਨਹੀਂ ਪੀਤੀ, ਮੈਂ ਤਾਂ ਹੀ ਆ ਗਈ। ਹੋਰ ਇੰਨਾ।
ਫਿਰ ਚਾਹਾਂ ਕਿੱਥੇ ਚੰਗੀਆਂ ਲੱਗਦੀਆਂ ਨੇ ਭੈਣੇ?
ਕਿੱਥੇ, ਉਹ ਤਾਂ ਭਾਂਤੋ ਬਤੇਲ ਬੋਲਣ ਵਿਚਾਰੀ ਚਾਚੀ ਮਾੜਾ ਜਿਹਾ ਸਾਹ ਭਰੇ ਮੇਰੇ ਬੰਨੀ।
ਅੱਛਾ।
ਜਾ ਕੁੜੀ ਦਾ ਪਿਓ।
ਤੇ ਉਹ ਜਿਹੜਾ ਚਾਚਾ ਸੀਗਾ?
ਨਹੀਂ, ਉਹ ਤਾਂ ਇੰਨਾ ਚੱਕਮਾ, ਇੰਨਾ ਚੱਕਮਾ, ਆਵਾਜ਼ ਨਾ ਕੱਢਣ ਦੇਵੇ। ਹਾਂ।
ਇੱਥੇ ਤਾਂ ਐਂ ਲੱਗਦਾ ਸੀ ਜਿਵੇਂ ਬਾਹਲਾ ਹੀ ਸਾਊ ਹੁੰਦਾ।
ਹੋਰ ਦੇਖ ਲੈ, ਚਾਚੀ ਕਹਿੰਦਾ ਤੂੰ ਗੱਪ ਮਾਰਦੀ ਐ।
ਉਹ ਮਾੜਾ ਜਿਹਾ ਮੈਨੂੰ ਸ਼ੱਕ ਤਾਂ ਪਿਆ ਸੀ ਜਦੋਂ ਉਹ ਦੋਏ ਜਾਣੇ ਉੱਠ ਕੇ ਬਾਹਰ ਨੂੰ ਗਏ ਤੇ ਨਾ।
ਹਾਂ ਹਾਂ।
ਬਹਾਨੇ।
ਨਹੀਂ, ਰਾਹ 'ਚ ਬਥੇਰਾ ਕੁਛ ਕਰਕੇ ਗਏ ਨੇ ਮੇਰੇ ਨਾਲ।
ਅੱਛਾ।
ਹਾਂ, ਕਹਿੰਦੇ ਤੂੰ ਗੱਪ ਮਾਰਦੀ ਐ, ਨਾਲੇ ਕਹਿੰਦੇ ਉਹਨਾਂ ਦੇ ਜ਼ਮੀਨ ਦੇ ਉਹ ਨੰਬਰ ਤੇ ਨਾਲੇ ਪਤਾ ਨਹੀਂ ਹੋਰ ਕੀ ਦੱਸਿਆ।
ਹੂੰ।
ਮੁੰਡੇ ਦੇ ਉਹ ਸਰਟੀਫਿਕੇਟ ਤੇ ਨਾਲੇ ਜ਼ਮੀਨ ਦੇ ਨੰਬਰ ਉਹ ਲਿਆ ਕੇ ਦੇ ਸਾਨੂੰ, ਅਸੀਂ ਦੇਖੀਏ ਜ਼ਮੀਨ ਕਿੰਨੀ ਕੁ ਹੈ। ਬਥੇਰਾ ਕੁਛ ਬੋਲੇ ਉਹ, ਤੂੰ ਗੱਪ ਮਾਰਦੀ ਐ ਚਾਚੀ। ਮੈਨੂੰ ਤਾਂ ਐਸੀ ਪੂਰ ਚੜ ਜੇ, ਚੱਲ ਕਰਾ ਤਾ ਜਵਾਕ ਨੂੰ, ਹੋਰ ਰੋਟੀ ਪੱਕਦੀ ਹੋ ਜੇ।
ਕਿੱਥੋਂ?
ਹਾਂ।
ਚੱਲ ਜੀ, ਜ਼ਮੀਨ ਦਾ ਨੰਬਰ
ਆਪੇ ਹਟ ਜੂਗਾ, ਚੱਲ ਨਸ਼ੇ ਪੱਤੇ ਕਰਨ ਨੂੰ।
ਜ਼ਮੀਨ ਦੇ ਨੰਬਰ ਤਾਂ ਅਸੀਂ ਦੇ ਵੀ ਦੇਵਾਂਗੇ, ਪਰ ਫਿਰ ਉਹਨਾਂ ਨੂੰ ਐ ਪਤਾ ਲੱਗ ਜੂ ਵੀ ਭਾਈ ਥੋੜੀ ਹੈ ਜ਼ਮੀਨ।
ਥੋੜੀ ਐ, ਪੰਗਾ ਤਾਂ ਆਹੀ ਐ। ਹੁਣ ਕਰਗੇ ਤਾਂ ਕਰਗੇ ਕੀ ਭਾਬੀ, ਚੱਲ ਕੋਈ ਨਹੀਂ, ਚੜਾਉਨੇ ਆ ਕੋਈ ਪੂਰ, ਦੇਖਦੇ ਆ।
ਤੂੰ ਉਹਦੇ ਨਾਲ ਗਿੱਟ ਮਿੱਟ ਕਰ ਜਿਹੜੇ ਤੂੰ ਚਾਚੀ ਕਹਿਨੀ ਹੈ।
ਉਹਦੇ ਨਾਲ ਤਾਂ ਮੇਰੀ ਗਿੱਟ ਮਿੱਟ ਇੱਕੋ ਹੀ ਐ। ਉਹ ਤਾਂ ਤੂੰ ਛੱਡ, ਉਹ ਤਾਂ ਵਿਚਾਰੀ ਨਾ ਉਹਦੀ ਮਾਂ ਬਿਮਾਰ ਸੀ, ਉੱਥੇ ਗਈ ਹੈਗੀ ਹੁਣ। ਮੇਰੇ ਨਾਲ ਗੱਲ ਕਰਕੇ ਉਹਦੀ ਬਾਗੀ ਉਹ ਤਾਂ।
ਅੱਛਾ।
ਹੋਰ ਉਹਦੀ ਮਾਂ ਬਾਈ ਢਿੱਲੀ ਹੋਈ ਪਈ ਆ, ਸ਼ੂਗਰ ਆ ਉਹਨੂੰ, ਸ਼ੂਗਰ ਵਧਿਆ ਪਿਆ।
ਚੱਲ ਕੋਈ ਨਾ ਭਾਈ, ਦੇਖਣਾ ਵੀ ਹੈ ਫਿਰ ਆਪਣਾ ਘਰ-ਬਾਰ।
ਹੋਰ ਉਹ ਤਾਂ ਪਹਿਲੀ ਹੀ ਔਖੀ ਸੀ।
ਨਾ ਹੁਣ ਪਾਸੇ ਆ ਕੇ ਬੈਠ ਗਈ ਆ ਹੈ, ਹੁਣ ਬਹਿ ਜਾ ਜਾ ਕੇ ਸਾਰੇ ਵਿੱਚ ਕਰ ਲੈ ਪ੍ਰਧਾਨਗੀ।
ਮੈਨੂੰ ਤਾਂ ਲੋੜ ਨਹੀਂ ਸਾਰਿਆਂ ਵਿੱਚ ਬੈਠਣ ਦੀ, ਤੁਸੀਂ ਹੈਗੇ ਤਾਂ ਪ੍ਰਧਾਨ ਘਰ ਦੇ।
ਹਾਂ, ਅਸੀਂ ਕਾਹਦੇ ਪ੍ਰਧਾਨ ਰਹਿ ਗਏ? ਚੱਲਦੀਆਂ ਤਾਂ ਮਰਜ਼ੀਆਂ ਤੁਹਾਡੀਆਂ ਨੇ, ਫਿਰ ਤਾਂ ਸਾਡੀ ਕਿਸੇ ਨੇ ਗੱਲ ਵੀ ਨਹੀਂ ਸੁਣੀ ਉੱਥੇ।
ਆਹੋ, ਤੁਹਾਡੇ ਕਹੇ ਮੈਂ ਕੁੜੀ ਨੂੰ ਖੂਹ 'ਚ ਸਿੱਟਦਾ, ਫਿਰ ਤਾਂ ਤੁਸੀਂ ਖੁਸ਼ ਹੋ।
ਨਾ ਖੂਹ 'ਚ ਸੁੱਟਣ ਵਾਲੀ ਕਿਹੜੀ ਗੱਲ ਆ? ਸਾਰੇ ਘਰ-ਬਾਰ ਉਹ ਦੇਖ ਕੇ ਆਏ, ਉਹਦੇ ਪਿਓ ਨੂੰ ਘਰ-ਬਾਰ ਪਸੰਦ ਆ ਹੈ। ਮੈਂ ਕਿਹੜਾ ਆਪ ਦੇਖਣ ਗਈ ਆ ਜਾਂ ਮੈਨੂੰ ਕੁਝ ਪਤਾ ਹੋਵੇ? ਮੈਨੂੰ ਪਤਾ ਚਾਚੀ ਮਾੜਾ ਰਿਸ਼ਤਾ ਨਹੀਂ ਕਰਾਉਂਦੀ।
ਆਹੋ, ਕਾਹਨੂੰ ਨਹੀਂ ਕਰਾਉਂਦੀ।
ਨਾ ਤੈਨੂੰ ਜਾਣ ਕੇ ਛਿੰਝ ਛੇੜੀ ਉੱਥੇ, ਤੂੰ ਕਿਹਾ ਛੋਟੇ ਮੁੰਡੇ ਨੂੰ ਕਰ ਦਾਂਗੇ, ਤੂੰ ਸਿਖਾਇਆ ਸਾਰਿਆਂ ਨੂੰ, ਤਾਂ ਸਾਰੇ ਬੋਲੇ ਉੱਥੇ।
ਚਾਚੀ ਮਾੜਾ। ਆਹੋ, ਫਿਰ ਮੈਂ ਤਾਂ ਕਹਿਤਾ ਭਾਈ ਵੱਡੇ ਨੂੰ ਤਾਂ ਕਰਦੇ ਨਹੀਂ ਅਸੀਂ, ਜੇ ਕਰਾਂਗੇ ਤਾਂ ਛੋਟੇ ਨੂੰ ਰਿਸ਼ਤਾ ਕਰ ਦਾਂਗੇ।
ਹਾਂ, ਤੈਨੂੰ ਪਤਾ ਚਲਾਕ ਬੁੜੀਆਂ ਤਾਂ ਤੂੰ ਪੂਰੀ, ਤੈਨੂੰ ਪਤਾ ਜੇ ਵੱਡੇ ਨੂੰ ਨਹੀਂ ਕਰਦੇ ਛੋਟੇ ਨੂੰ ਅਗਲੇ ਨੇ ਆਪੇ ਨੀ ਲੈਂਦੇ, ਆਪੇ ਰਿਸ਼ਤਾ ਮੁੱਕਰ ਜਾਣਗੇ।
ਹੂੰ।
ਕੁੜੀ ਤਾਂ ਮੈਂ ਵਿਆਹ ਕੇ ਰਹੂੰਗੀ, ਤੂੰ ਜਿਹੜਾ ਕੁਛ ਮਰਜ਼ੀ ਕਰ ਲੈ, ਜਿੰਨੇ ਮਰਜ਼ੀ ਯਤਨ ਲਾ ਲਾ ਤੂੰ।
ਉਹ ਤਾਂ ਮੈਨੂੰ ਪਤਾ ਹੈ ਤੇਰਾ, ਠੀਕ ਹੈ ਨਾ? ਤੂੰ ਜਿਹੜੀ ਹੱਥ ਧੋ ਕੇ ਮਗਰ ਪਈ ਹੈ ਨਾ ਕੁੜੀ ਦੇ, ਵਿਆਹ ਤਾਂ ਤੂੰ ਕਰਕੇ ਹੀ ਹਟੇਂਗੀ।
ਓਹੋ, ਮੈਂ ਹੱਥੋਂ ਕੇ ਮਗਰ ਕਾਹਤੋਂ ਪਈ ਆ?
ਹਾਂ
ਤੇਰੇ ਸਾਹਮਣੇ ਕੁੜੀ ਨੇ ਆਪ ਕਿਹਾ ਵੀ ਮੈਂ ਪੜ੍ਹਨਾ ਨਹੀਂ ਹੈਗਾ, ਹਾਂ ਕਰ ਦੋ ਵਿਆਹ। ਹੈ ਜਦੋਂ ਕੁੜੀ ਆਪ ਹੀ ਕਹੀ ਜਾਂਦੀ ਕੱਲ ਨੂੰ ਨਿਕਲ ਨਿਕਲ ਗਈ ਫੇਰ ਵੀ ਪਛਤਾਵਾਂਗੇ।
ਲੈ ਦੇਖ ਲੈ, ਸ਼ਰਮ ਨਹੀਂ ਮੰਨਦੀ, ਐਡੀ ਵੱਡੀ ਗੱਲ ਕਹਿੰਦੀ ਆ। ਨਿਕਲ ਗਈ ਕਿਉਂ? ਕਿਹਦੇ ਨਾਲ ਨਿਕਲੂਗੀ ਉਹ?
ਜਿੰਨਾ ਫੋਟੋਆਂ ਖਿਚਾਂਗਾ ਸਿੰਘ।
ਹੋਰ ਖਿਚਾਈਆਂ ਸੀ ਫੋਟੋਆਂ। ਤੇਰਾ ਲਾਡਲਾ ਵਾਲੇ ਚੱਜ ਦੇ ਕੰਮ ਕਰਦਾ ਨਾ।
ਆ ਤੂੰ ਨਾ ਮੈਨੂੰ ਘੁੰਮ ਘੁਮਾ ਕੇ ਮੇਰੇ ਮੁੰਡੇ ਤੇ ਨਾ ਆਇਆ ਕਰ, ਜਿਹੜੀ ਗੱਲ ਹੁੰਦੀ ਹੈ ਨਾ ਆਪਦੀ ਅ, ਪੋਤੀ ਨੂੰ ਕਿਹਾ ਕਰ ਤੂੰ।
ਤੂੰ ਕਿਉਂ ਗੱਲੀ ਬਾਤੀ ਉਹਨੂੰ ਵਿੱਚ ਲੈ ਲੈਣੀ ਆ ਕੁੜੀ ਨੂੰ, ਪੋਤੀ ਨੂੰ? ਤੇਰੀ ਤਾਂ ਕੁਛ ਲੱਗਦੀ ਨਹੀਂ।
ਓਹੋ, ਮੈਂ ਤਾਂ ਤੇਰੇ ਨਾਲ ਐਂ ਗੱਲ ਕਰਨੀ ਵੀ ਤੈਨੂੰ ਕਿਉਂ ਉੱਥੇ ਲੋੜ ਐ ਕਹਿਣ ਦੀ ਸੀਗੀ ਵੀ ਹਾਂ ਛੋਟੇ ਮੁੰਡੇ ਨੂੰ ਕਰਾਂਗੇ ਅਸੀਂ, ਵੱਡੇ ਨੂੰ ਕਰਦੇ ਨਹੀਂ।
ਮੈਂ ਤਾਂ ਕਹੂੰਗੀ ਭਾਈ, ਠੀਕ ਹੈ, ਮੇਰੇ ਤਾਂ ਢਿੱਡ ਮੱਚਦਾ ਹੈ। ਜਦੋਂ ਜਵਾਕੜੀ ਨੂੰ ਤੁਸੀਂ ਪੜ੍ਹਾਈ ਛਡਾ ਕੇ ਤੂੰ ਤੈਨੂੰ ਛੇਤੀ ਵਿਆਹੁਣ ਦੀ ਲੱਗੀ ਪਈ ਐ।
ਮੈਂ ਤਾਂ ਛੜਾਈ ਨਹੀਂ ਪੜਾਈ, ਉਹਨੇ ਆਪ ਜਵਾਬ ਦਿੱਤਾ ਪੜਾਈ ਨੂੰ। ਮੈਂ ਕਦੋਂ ਕਿਹਾ ਵੀ ਪੜਾਈ ਛੱਡ? ਉਹਨੇ ਆਪ ਨਹੀਂ ਉੱਤੇ ਕਿਹਾ ਵੀ ਮੈਂ ਨਹੀਂ ਪੜ੍ਹਦੀ। ਉਹਨੂੰ ਪੁੱਛੋ ਭਾਈ ਕਿਉਂ ਕਹੀ ਜਾਂਦੀ ਆ ਉਹ।
ਇਹ ਸਭ ਪਤਾ ਹੈ, ਕਰੀਆਂ ਕਰਾਈਆਂ ਗੱਲਾਂ ਨਾ ਇਹ ਤੇਰੀਆਂ ਹੀ ਐ ਨਾ। ਤੂੰ ਬਸ ਤੂੰ ਮੇਰੇ ਤੋਂ ਮੂੰਹ ਖੁਲਾ, ਬਹਿ ਜਾ ਚੁੱਪ ਕਰਕੇ।
ਮੈਂ ਤਾਂ ਚੁੱਪ ਕੀਤੀ ਬੈਠੀ ਆ, ਤੁਸੀਂ ਚਲਾ ਲਓ ਮਰਜ਼ੀਆਂ। ਪਤਾ ਤਾਂ ਉਹਦੇ ਲੱਗੂ ਜਦੋਂ ਮੂੰਹ ਕਾਲਸ ਦਵਾਤੀ ਕੁੜੀ ਨੇ। ਹਾਂ।
ਕਾਹਦੀ ਮੂੰਹ ਕਾਲ ਸਦਵਾਤੀ ਨਹੀਂ? ਹੱਦ ਕਰੀ ਜਾਨੀ ਐ ਤੂੰ ਤਾਂ। ਜੇ ਤੇਰੀ ਜੰਮੀ ਹੁੰਦੀ ਤੂੰ ਐਡੀ ਵੱਡੀ ਗੱਲ ਕਹਿ ਦੇਣੀ? ਤੂੰ ਕਿਵੇਂ ਮੁੰਡੇ ਦੇ ਪਾਸਾ ਚਾਰੇ ਪੱਲੇ ਪੋਚਦੀ ਐ?
ਹਾਂ, ਜੇ ਮੁੰਡਾ ਇਹੋ ਜਿਹੀ ਹਰਕਤ ਕਰੂਗਾ ਤਾਂ ਮੁੰਡਾ ਵੀ ਵਿਆਹ ਦੂੰਗੀ ਮੈਂ।
ਹੋਰ ਤਾਂ ਤੇਰਾ ਮੁੰਡਾ ਭਲਾ ਹੈ।
ਹਾਂ, ਮੇਰਾ ਮੁੰਡਾ ਹੀ ਹੋ ਗਿਆ ਫਿਰ। ਕਦੇ ਸਮਝੇ ਨਹੀਂ ਆਪਦਾ ਤੁਸੀਂ।
ਅਸੀਂ ਤਾਂ ਸਮਝਦੇ ਹੀ ਐ।
ਗੱਲ ਕੁੜੀ ਦੀ ਕਰਦੀ ਆ, ਲਿਆ ਮੁੰਡੇ ਤੇ ਆਉਂਦੀ ਆ।
ਜੇ ਮੇਰਾ ਪੁੱਤ ਤੈਨੂੰ ਕੋਈ ਗੱਲ ਕਹਿੰਦਾ ਮੁੰਡੇ ਬਾਰੇ ਤਾਂ ਕਹਿੰਦਾ ਨਹੀਂ ਲੈ ਤੇਰਾ ਤਾਂ ਕੁਝ ਲੱਗਦਾ ਹੀ ਨਹੀਂ, ਤੈਨੂੰ ਤਾਂ ਪ੍ਰੀਤ ਚੰਗੀ ਲੱਗਦੀ ਐ, ਤੂੰ ਐ ਕਹਿ ਦੇਣੀ
ਬਸ ਹੁਣ ਤਾਂ ਸੌਖੀ ਹੈ ਨਾ, ਹੁਣ ਤਾਂ ਅਗਲੇ ਰਿਸ਼ਤਾ ਤੋੜ ਦੇਣਗੇ ਨਾ, ਅਗਲੇ ਛੋਟੇ ਨੂੰ ਕਰਨ ਵਾਸਤਾ। ਠੀਕ ਹੈ, ਹੁਣ ਸੌਖੀ ਰਹਿ ਤੂੰ।
ਤੋੜ ਦੇਣ ਕੋਈ ਨਾ, ਜੇ ਤੋੜਦੇ ਆ ਤਾਂ।
ਮਨ ਦੀ ਇੱਛਾ ਇਹੀ ਸੀ ਤੇਰੀ ਵੀ ਰਿਸ਼ਤਾ ਤੋੜ ਦੇਣ ਉਹ।
ਇਹੀ। ਤੂੰ ਜਿਹੜੀਆਂ ਬਹਿਬਤਾ ਕਰਦੀਆਂ ਨਾ, ਇਹ ਮੇਰੇ ਨੌਹਾਂ 'ਚ ਹੀ ਐ।
ਹਾਂ, ਮੈਨੂੰ ਪਤਾ ਹੀ ਆ, ਹੁਣ ਤੱਕ ਮੈਂ ਵੀ ਤੇਰੇ ਨਾਲ ਹੀ ਰਹੀ ਆ, ਮੈਨੂੰ ਪਤਾ ਹੀ ਹੈ ਕਿ ਕੌਣ ਵਹਿਬਤਾ ਕਰਦਾ ਤੇ ਕੌਣ ਵਹਿਬਤਾ ਨਹੀਂ ਕਰਦਾ।
ਤੂੰ ਤਾਂ ਪਹਿਲੇ ਦਿਨੋਂ ਮਨਿੰਦਰ ਇਹੀ ਕੁਛ ਹੈ ਤੇਰਾ। ਪਹਿਲਾਂ ਇਹਦੀ ਮਾਂ ਨਾਲ ਇਹੋ ਜਿਹਾ ਕੁਛ ਕਰਦੀ ਸੀ ਤੂੰ, ਹੈ ਗੱਲ ਆਨੀ ਬਹਾਨੀ ਤੂੰ ਕਲੇਸ਼ ਕਰਨਾ ਹੀ ਕਰਨਾ। ਹੁਣ ਇਹਦੇ ਮਗਰ ਪੈ ਗਈ ਵਿਚਾਰੀ ਮਗਰ, ਇਹ ਤੈਨੂੰ ਕਹਿੰਦੀ ਕੀ ਐ?
ਨਾ ਇਹਦੀ ਮਾਂ ਤਾਂ ਬਾਲੀ ਭਲੀ ਸੀ, ਮੇਰੇ ਨਾਲ ਲੜਦੀ ਨਹੀਂ ਸੀ ਨਾ ਜਮੀ, ਜਿਵੇਂ ਉਹ ਤਾਂ ਵਿਆਹ ਤਾਂ ਕਰਦੀ ਨਹੀਂ ਸੀਗੀ। ਉਹੀ ਗੱਲ ਹੁੰਦੀ ਆ, ਕਰ ਕਰਾ ਕੇ ਖੂਹ ਚ ਪੈਣ ਵਾਲੀ ਆ।
ਬਹਿਬਤਾ ਤੇਰੇ ਜਿੰਨੀਆਂ ਨਹੀਂ ਸੀ ਕਰਦੀ ਉਹ। ਜੇ ਤੂੰ ਕੋਈ ਗੱਲ ਕਹਿੰਦੀ ਸੀ ਤਾਂ ਉਹ ਤੈਨੂੰ ਗੱਲ ਦਾ ਜਵਾਬ ਦਿੰਦੀ ਸੀ।
ਮੈਂ ਤਾਂ ਮਾੜੀ ਆ ਮੈਂ ਤਾਂ ਮਾੜੀ ਆ ਬਸ, ਮੈਂ ਤਾਂ ਬੋਲਦੀ ਨਹੀਂ, ਜਿਵੇਂ ਦਾ ਪਿਓ ਕਹੂਗਾ ਉਵੇਂ ਕਰ ਲਊ।
ਅਸੀਂ ਤਾਂ ਤੈਨੂੰ ਮਾੜੀ ਕਹਿੰਦੇ ਨਹੀਂ, ਪਿਓ ਨੂੰ ਉਦੋਂ ਤੂੰ ਉਂਗਲਾਂ ਤੇ ਲਾ ਰੱਖਿਆ ਆਪਦੇ ਮਗਰ।
ਲੈ ਮੈਂ ਆਪਦੇ ਇਹਦੇ ਪਿਓ ਨੂੰ ਆਪਦੇ ਮਗਰ ਕਿਉਂ ਲਾ ਰੱਖਿਆ? ਮੈਨੂੰ ਕੀ ਲੋੜ ਆ ਮਗਰ ਲਾਉਣ ਦੀ? ਕਰਦੀ ਆ ਵਿਆਹ ਤੇ, ਵਿਆਹ ਤਾਂ ਮੈਂ ਕਰੂੰਗੀ, ਤੂੰ ਵੇਖੀ ਜਾਈਂ।
ਕਿਵੇਂ ਮਗਰ ਪੈ ਗਈ ਕੁੜੀ ਦੇ ਹੱਥ ਧੋ ਕੇ, ਕਦੇ ਕੁਛ ਕਹੂਗੀ ਕਦੇ ਕੁਛ ਕਹੂਗੀ। ਹੈ ਐਡੀ ਹਕਾਰੀ ਹੋਈ ਐ ਇਹ, ਕਿਸੇ ਦਾ ਡਰ ਹੀ ਨਹੀਂ ਮੰਨਦੀ। ਹੈ ਮੁੰਡਾ ਕਹਿੰਦਾ ਲਾਡੀ ਤਾਂ ਚਾਰੇ ਪੈਰ ਚੱਕ ਕੇ ਉਹਦੇ ਮਗਰ ਪੈਂਦੀ ਐ।